ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਖੁਸ਼ਦੀਪ ਸਿੰਘ Pathhrala, Punjab da Putt channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਅੱਜ ਅਸੀਂ ਪਹੁੰਚੇ ਹਾਂ ਬੁਰਜ ਗਿੱਲ ਪਿੰਡ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਰਾਮਪੁਰਾ ਫੂਲ। ਤੇ ਉੱਥੋਂ ਦੇ ਸਾਬਕਾ ਸਰਪੰਚ ਸਵਰਨ ਸਿੰਘ, ਸਾਬਕਾ ਸਰਪੰਚ ਨੇ ਜੋ, ਉਹਨਾਂ ਨੇ ਆਪਣੇ ਖੇਤ ਦੇ ਵਿੱਚ ਬਹੁਤ ਹੀ ਇਤਿਹਾਸਕ ਪੁਰਾਣੀਆਂ ਕਲਾਕ੍ਰਿਤੀਆਂ ਸਾਂਭ ਕੇ ਰੱਖੀਆਂ, ਵਿਰਾਸਤ ਚੀਜ਼ਾਂ, ਅੱਜ ਤੋਂ 250-250, 300-300 ਸਾਲ ਪੁਰਾਣੀਆਂ ਚੀਜ਼ਾਂ ਜੋ ਵੀ ਆਪਣੇ ਬਜ਼ੁਰਗਾਂ ਨੇ ਹੰਢਾਈਆਂ, ਖੇਤੀ ਦੇ ਸੰਦ ਆ ਗਏ। ਤੇ ਆਓ ਅੱਗੇ ਤੁਹਾਨੂੰ ਮਿਲਾਉਣੇ ਆ, ਸਰਪੰਚ ਸਾਹਿਬ ਨਾਲ ਮਿਲਾਉਣੇ ਆ ਤੇ ਨਾਲੇ ਤੁਹਾਨੂੰ ਚੀਜ਼ਾਂ ਵਿਖਾਉਣੇ ਆ। ਆਜੋ। ਇਹ ਘੁੰਮਦਾ ਚੱਕਾ, ਇਹ ਐਂ ਟਿੰਡਾਂ ਚੱਲਦੀਆਂ ਹੁੰਦੀਆਂ ਸੀ ਖੂਹ ਵਾਲੀਆਂ, ਪਾਣੀ ਚੱਲਦਾ ਹੁੰਦਾ ਸੀਗਾ, ਝਰਨਾ, ਪਾਣੀ ਵਾਲਾ ਝਰਨਾ ਆ ਗਿਆ ਇਹ।
ਹਾਂਜੀ, ਇਹ ਪੁਰਾਣੇ ਸਮੇਂ 'ਚ ਨਾ ਆਪਣੇ ਖੇਡਾਂ ਪਾਉਂਦੇ ਹੁੰਦੇ ਸੀ ਮਦਾਰੀ।
ਠੀਕ ਹੈ ਜੀ।
ਸੱਥਾਂ ਦੇ ਵਿੱਚ। ਹਾਂਜੀ। ਤੇ ਉਸ ਸਮੇਂ ਦਾ ਖੇਡਾਂ ਜਦੋਂ ਲੋਕ ਦੇਖਦੇ, ਉਹ ਗਾਣੇ ਪਾਉਂਦੇ ਲੋਕ, ਬੱਚੇ ਦੇਖ ਕੇ ਉਹਨਾਂ ਨੂੰ। ਠੀਕ ਹੈ ਜੀ। ਉਸ ਸਮੇਂ ਦੀਆਂ ਖੇਡਾਂ ਜੀ ਇਹ।
ਠੀਕ ਹੈ ਜੀ।
ਇਸ ਤਰ੍ਹਾਂ ਕਿਸੇ ਵਾਸਤੇ ਨਿਕਲਦਾ ਹੈ ਕੁੰਡਾ। ਇਹ 'ਚ ਕੜੀ ਬਣਦੀ ਆ, ਦੇਖੋ।
ਬਸ ਇਹਨੇ ਉਵੇਂ ਹੀ ਨਿਕਲਣਾ ਜੀ।
ਹਾਂ, ਬਸ ਇਹਨੂੰ ਗੇੜਾ ਖਵਾਓ, ਵਿੱਚ ਵੜ ਜਾਣਾ।
ਠੀਕ ਹੈ ਜੀ।
ਹਾਂ, ਕੱਢਣਾ ਇਹਨੂੰ, ਇਹ ਵਿੱਚ ਨਿਕਲ ਜਾਂਦਾ।
ਏਦਾਂ ਹੀ ਨਿਕਲ ਜਾਂਦਾ।
ਹਾਂ, ਇਹ ਸਾਰੀਆਂ ਜੀ ਪੁਰਾਣੇ ਸਮੇਂ ਦੀਆਂ, ਜਦੋਂ ਆਪਾਂ ਕੋਈ ਨਹੀਂ ਸੀ ਮਤਲਬ ਕਿ ਮਨੋਰੰਜਨ, ਉਹ ਸਮੇਂ 'ਚ ਇਹ ਮਤਲਬ ਕਿ ਚੀਜ਼ਾਂ ਬਣਾਈਆਂ ਸੀ ਲੋਕਾਂ ਨੇ, ਮਨੋਰੰਜਨ ਇੱਕ ਦੂਜੇ ਨੂੰ ਦਿਮਾਗ ਤੇਜ਼ ਕਰਨ ਵਾਸਤੇ।
ਹਾਂਜੀ, ਹਾਂਜੀ।
ਆਹ ਵੀ ਗੇਮ ਆ, ਆਹ ਦੇਖੋ, ਐਂ ਇਸ ਤਰ੍ਹਾਂ ਇਹ ਨਿਕਲਦਾ ਨਹੀਂ ਹੁਣ ਇਹ। ਇਹਨੂੰ ਇੱਥੇ ਕੁੰਡੀ ਬਣਦੀ ਹੈ ਜਿਹਦੇ।
ਠੀਕ ਹੈ ਜੀ। ਬਸ ਏਦਾਂ ਹੀ ਨਿਕਲਣਾ ਹੈ।
ਹਾਂ, ਹਾਂ, ਇਹੀ ਅੜੀ ਆ ਜੀ ਬਸ ਇਹਦੇ। ਇਹਨੂੰ ਉੱਪਰ ਦੀ ਕਰ ਲਓ, ਵਿੱਚ ਪੈ ਗਿਆ।
ਠੀਕ ਹੈ ਜੀ।
ਹਾਂ, ਇਹ ਥੱਲੇ ਦੀ ਨਿਕਲ ਦਿਓ, ਨਿਕਲ ਗਿਆ। ਇਹ ਵੀ ਗੇਮ ਆ, ਇੱਕ ਉਹ ਗੋਰਖ ਧੰਦਾ ਪਿਆ, ਇਹ ਵੀ ਗੇਮ ਆ ਜੀ। ਦੇਖੋ, ਭੁਲੇਖਾ ਪਿਆ ਵਾ।
ਹਾਂਜੀ।
ਇਸ ਤਰ੍ਹਾਂ ਇਹ ਮਨੋਰੰਜਨ ਸੀ ਇੱਕ ਉਹ ਸਮੇਂ ਦਾ ਪੁਰਾਣੇ ਦਾ ਜੀ। ਹਾਂਜੀ, ਇਹ ਭਾਂਡੇ ਆ ਗਏ ਸਾਰੇ ਜੀ, ਜਿਵੇਂ ਪੁਰਾਣੇ ਆ ਜਾਂ ਪਿੱਤਲ ਦੇ ਆ। ਜਦੋਂ ਪੁਰਾਣੇ ਸਮੇਂ ਜੀ ਬਰਾਤਾਂ ਆਉਂਦੀਆਂ।
ਹਾਂਜੀ।
ਉਸ ਸਮੇਂ ਤੋਂ ਲੋਕ ਬਰਾਤਾਂ ਨੂੰ ਪਾਉਂਦੇ।
ਇਹ ਚੀਜ਼ ਪਾਉਂਦੇ।
ਹਾਂ, ਵੀ ਕੁੜੀਆਂ ਪਾਉਂਦੀਆਂ, ਮਨੋਰੰਜਨ, ਹੱਸਣਾ ਖੇਡਣਾ, ਉਸ ਸਮੇਂ ਤੇ ਵਧੀਆ ਲੋਕ ਤੰਦਰੁਸਤ ਸੀ।
ਹਾਂਜੀ।
ਤੇ ਹੁਣ ਨਹੀਂ, ਮਤਲਬ ਕਿ ਹੁਣ ਤਾਂ ਇਹਨਾਂ ਨਾ ਸਮਾਂ ਕਿਸੇ ਕੋਲੇ ਤੇ ਨਾ ਹੀ ਜੀ ਕੋਈ ਇੰਟਰਸਟ ਲੈਂਦਾ। ਜਦੋਂ ਬੰਦੇ ਆਉਂਦੇ ਆ ਵਿੱਚ ਕੋਈ ਕੋਈ, ਕੱਢ ਵੀ ਜਾਂਦੇ ਆ।
ਹਾਂਜੀ, ਹਾਂਜੀ।
ਹੁਣ ਆਵੇ ਇਕੱਠੇ, ਆਪਾਂ ਅਲੱਗ ਅਲੱਗ ਕਰਨੇ ਆ ਇਹ। ਆਹ ਦੇਖੋ, ਹੁਣ ਇਕੱਠੇ ਆ ਨਾ ਇਹ।
ਹਾਂਜੀ।
ਆਪਾਂ ਅਲੱਗ ਅਲੱਗ ਕਰਨੇ ਆ ਇਹ। ਇਹ 'ਚ ਕੁੰਡੀ ਬਣੂ ਜੀ ਇੱਕ। ਇਹ ਇਸ ਤਰ੍ਹਾਂ ਐਂ ਕੱਢ ਲਿਆ ਆਪਾਂ।
ਠੀਕ ਹੈ ਜੀ।
ਜਿਹੜੇ ਆਹ ਚਾਰ ਆ, ਇਹ ਆਹ ਜੀ ਚਾਰ ਆ, ਇਹ ਆਪਾਂ ਦੂਜੇ ਪਾਸੇ ਲੈ ਕੇ ਜਾਣੇ ਇੱਧਰ। ਥੋੜ੍ਹਾ ਸੁਰਾਖ ਵੀ ਇਹ ਇੱਧਰ ਲੈ ਕੇ ਜਾਣਾ ਜੀ ਆਪਾਂ ਇਹ।
ਠੀਕ ਹੈ ਜੀ।
ਇੱਧਰ ਲੈ ਜਾਓ ਉਹਨੂੰ। ਇੱਧਰ ਜਾ ਵੜਿਆ ਇਹ। ਇੱਧਰ ਜਿੱਧਰ ਜਾ ਵੜਿਆ ਜੀ, ਉਧਰੇ ਪੇਚ, ਜਿੱਧਰ ਜਾਂਦਾ ਉਧਰੇ ਪੇਚ ਨੂੰ ਕੱਢ ਦਿਓ ਉਹਨੂੰ। ਆਹ ਪੇਚ ਨੂੰ।
ਹਾਂਜੀ।
ਜਿੱਧਰ ਜਾਂਦਾ ਉਧਰੇ ਕੱਢ ਦਿਓ ਉਹਨੂੰ।
ਠੀਕ ਹੈ ਜੀ।
ਆਹ ਦੇਖੋ, ਆਹ ਇਸ ਤਰ੍ਹਾਂ ਕਰਕੇ ਇਹਨੂੰ ਇਹਨੂੰ ਜਿੱਧਰ ਜਾਂਦਾ ਉਧਰ ਕੱਢ ਦਿਓ, ਕੋਈ ਸੋਚਣ ਦੀ ਲੋੜ ਨਹੀਂ ਬਾਹਲਾ ਵੀ ਆਪਾਂ ਸੋਚਣਾ ਇੱਥੇ।
ਉਧਰ ਕਰ। ਹਾਂਜੀ, ਹਾਂਜੀ।
ਹਾਂ, ਇਹ ਕੱਢਤਾ, ਇਹਨੂੰ ਵਾਪਸ ਫਿਰ ਖਿੱਚ ਲਓ ਜੀ।
ਬਸ ਵਾਪਸ ਕੇਰਾਂ ਖਿੱਚ ਕੇ ਫਿਰ ਜਿੱਧਰ ਨੂੰ ਜਾਂਦਾ ਪੇਚ ਉਧਰ ਫਿਰ ਕੱਢ ਦਿਓ ਜੀ।
ਜਿੱਧਰ ਨੂੰ ਫੇਰ ਜਾਂਦਾ ਜੀ।
ਫੇਰ ਜਾਂਦਾ, ਫਿਰ ਕੱਢ ਦਿਓ ਜੀ। ਕੱਢਣਾ ਆਪਾਂ ਵਿੱਚ ਦੀ। ਆ ਲਓ ਜੀ, ਨਿਕਲ ਗਿਆ।
ਇਹ ਅੱਡੋ ਅੱਡ ਹੋ ਗਿਆ। ਠੀਕ ਹੈ ਜੀ।
ਕੁੰਡੀ ਬਣਦੀ ਹੈ ਦੇਖ ਜੀ।
ਠੀਕ ਹੈ।
ਇਹਨੂੰ ਗੋਰਖ ਧੰਦਾ ਕਹਿੰਦੇ ਸੀ ਜੀ।
ਇਹ ਗੋਰਖ ਧੰਦਾ।
ਹਾਂਜੀ, ਹਾਂਜੀ। ਖੋਲ੍ਹਣਾ ਕੁਛ ਨਹੀਂ, ਕੁੰਡੀ ਬਣਦੀ ਆ, ਕੁੰਡੀ ਨਾਲ ਹੀ ਦੇਖੋ ਪੇਚ ਅਲੱਗ ਅਲੱਗ ਹੋ ਜਾਂਦਾ, ਇਕੱਠੇ ਹੋ ਜਾਂਦੇ।
ਠੀਕ ਹੈ ਜੀ।
ਹਾਂ, ਹੈ ਜਾਦੂ ਵਾਲਾ ਕੰਮ ਹੀ।
ਹਾਂ, ਜਾਦੂ ਵਾਲਾ ਕੰਮ ਹੀ ਆ ਗਿਆ ਜੀ।
ਹਾਂਜੀ, ਹਾਂਜੀ। ਆਹ ਚਮਟੇ ਵਗੈਰਾ ਜੀ, ਹੁੱਕੇ ਆਪਣੇ ਪਹਿਲਾਂ ਘਰ ਘਰ ਹੁੰਦੇ ਸੀ ਪੰਜਾਬ ਦੇ ਵਿੱਚ ਇਹ।
ਹਾਂਜੀ।
ਸਮਾਂ ਬਦਲਦਾ ਗਿਆ ਤੇ ਬਲਕਿ ਲਹਿਰਾਂ ਚੱਲਦੀਆਂ ਗਈਆਂ ਹੌਲੀ ਹੌਲੀ, ਪਿੰਡਾਂ 'ਚ ਆਪਣੇ ਚਿਲਮਾਂ, ਹੁੱਕੇ ਘਰ ਘਰ ਹੀ ਹੁੰਦੇ ਸੀ।
ਠੀਕ ਹੈ ਜੀ, ਠੀਕ।
ਹੌਲੀ ਹੌਲੀ ਸਮੇਂ ਨਾਲ ਬਦਲ ਗਿਆ ਸਾਰਾ ਕੁਛ ਇਹ। ਹਾਂਜੀ, ਇਹ ਪੁਰਾਣੇ ਸ਼ੀਸ਼ੇ, ਜਿਵੇਂ ਆਹ ਚਕਲਾ ਵੇਲਣਾ ਜੀ, ਉਹ ਲੈਂਪ ਜਦੋਂ ਕਿਤੇ 1972 ਸਾਡੇ ਲਾਈਟ ਆਈ ਹੈ ਜੀ।
ਇਹ ਵਾਲਾ ਜੀ?
ਹਾਂਜੀ।
ਇਹ 1972 ਤੋਂ ਪਹਿਲਾਂ ਦਾ ਜੀ?
72 ਤੋਂ ਪਹਿਲਾਂ ਚੱਲਿਆ ਜੀ ਇਹ। ਇਹ ਲੈਂਪ ਬੋਲਦੇ ਜਦੋਂ ਲਾਈਟ ਹੈ ਨਹੀਂ ਸਾਡੇ।
ਠੀਕ ਹੈ ਜੀ।
ਉਦੋਂ ਇਹਨਾਂ 'ਚ ਪੜ੍ਹਦੇ ਰਹੇ ਹਾਂ ਅਸੀਂ। ਆਮ ਹੀ ਘਰਾਂ ਸੀ ਜੀ।
ਤੇਲ ਪੈਂਦਾ ਸੀਗਾ ਮਿੱਟੀ ਦਾ ਜੀ?
ਮਿੱਟੀ ਦਾ ਤੇਲ ਪੈਂਦਾ ਸੀ ਇਹਨਾਂ 'ਚ।
ਠੀਕ ਹੈ ਜੀ, ਠੀਕ ਹੈ।
ਤੇ ਉਦੋਂ ਬਾਅਦ ਜੀ ਕੀ ਹੋਇਆ, ਉਦੋਂ ਬਾਅਦ ਦੀਵੇ ਹੁੰਦੇ ਸੀ ਛੋਟੇ ਘਰਾਂ ਵਾਸਤੇ। ਹਾਂਜੀ, ਉਦੋਂ ਦਰਮਿਆਨੇ ਘਰਾਂ ਵਾਸਤੇ ਲਾਲਟੈਨਾਂ ਹੁੰਦੀਆਂ ਸੀ, ਉਧਰ ਪਈਆਂ ਦਿਖਾਉਂਦੇ ਤੁਹਾਨੂੰ।
ਠੀਕ ਹੈ ਜੀ। ਤੇ ਇਹ ਆ ਗਿਆ ਪਿੱਤਲ ਦਾ ਚਕਲਾ ਵੇਲਣਾ ਜੀ?
ਪਿੱਤਲ ਦਾ ਚਕਲਾ ਵੇਲਣਾ ਜੀ।
ਤੇ ਆਹ ਕੀ ਚੀਜ਼ ਹੈ ਜੀ?
ਇਹ ਕੱਦੂਕਸ ਜੀ।
ਅੱਛਾ, ਕੱਦੂਕਸ ਆ ਗਿਆ ਉਸ ਤੇ ਆਹ ਸੁਰਮੇਦਾਨੀ ਹੈ?
ਪਿੱਤਲ ਦਾ ਜੀ। ਹਾਂਜੀ, ਹਾਂਜੀ। ਇਹ ਸੁਰਮੇਦਾਨੀ ਹੈ ਪੁਰਾਤਨ ਕੋਈ।
ਠੀਕ ਹੈ।
ਇਹ ਸਾਡਾ ਭਾਂਡਿਆਂ ਨੂੰ ਕਿਹਾ ਵਾ ਜੀ ਵੀ ਜੇ ਕੋਈ ਚੀਜ਼ ਤੁਹਾਡੇ ਕੋਲ ਓਲਡ ਆਉਂਦੀ ਆ, ਉਹ ਸਾਂਭੋ ਸਾਤੋਂ, ਚਾਹੇ ਜਿੰਨੇ ਮਰਜ਼ੀ ਪੈਸੇ ਲੈ ਲਓ, ਸਾਨੂੰ ਦਿਓ, ਉਹਨੂੰ ਟੁੱਟ ਭੱਜ 'ਚ ਨਾ ਭੇਜੋ ਜੀ।
ਠੀਕ ਹੈ ਜੀ।
ਤਾਂ ਕਿ ਸਮਾਨ ਬਚਿਆ ਰਹੇ ਜੀ। ਅੱਜ ਜਿਵੇਂ ਜੱਗ ਪਿਆ ਜੀ ਪੁਰਾਣੇ, ਛੰਨੇ ਪਏ ਆ, ਕੇਤਲੀਆਂ ਪਈਆਂ।
ਹਾਂਜੀ, ਹਾਂਜੀ।
ਆਹ ਟਿਫਨ ਪਿਆ ਪਿੱਤਲ ਦਾ।
ਆਹ ਪਿਆ ਪੁਰਾਣਾ ਟਿਫਨ, ਹਾਂਜੀ।
ਤੇ ਆਹ ਵੱਡੇ ਗਲਾਸ ਪਏ ਆ ਜੀ, ਆਹ ਦੇਖੋ ਕਿੱਡੇ ਕਿੱਡੇ ਗਲਾਸ, ਆਪਾਂ ਚਾਹਾਂ ਪੀਂਦੇ ਰਹੇ ਹਾਂ, ਬਜ਼ੁਰਗ ਲੱਸੀਆਂ ਪੀਂਦੇ ਰਹੇ ਇਹਨਾਂ 'ਚ। ਦੇਖੋ ਕਿੱਡੇ ਸੋਹਣੇ ਗਲਾਸ ਸੀ ਜੀ।
ਇਹ ਪਿੱਤਲ ਦੇ ਆ ਜੀ ਸਾਰੇ, ਹੈ ਨਾ ਜੀ?
ਪਿੱਤਲ ਹੀ ਸਾਰਾ ਇਹ ਪਿੱਤਲ ਆ। ਸਮੇਂ ਨਾਲ ਸਾਰਾ ਕੁਝ ਬਦਲ ਗਿਆ, ਹੁਣ ਗਲਾਸੀਆਂ ਆ ਗਈਆਂ, ਕੰਚ ਆ ਗਿਆ ਜੀ, ਰਬੜ ਆ ਗਿਆ।
ਸਹੀ ਗੱਲ ਹੈ ਜੀ।
ਹਾਂਜੀ। ਇਹ ਟਾਂਡਾਂ ਬਣਾਈਆਂ ਹੋਈਆਂ ਸਾਡੀਆਂ ਜੀ, ਪੁਰਾਣੇ ਬਜ਼ੁਰਗ ਆਪਣੇ।
ਹਾਂ, ਆਹਾ ਜੀ।
ਆਹ ਕੱਪ ਬੋਰਡ ਹੁੰਦੇ ਸੀ, ਤੀਲਾਂ ਪਾ ਕੇ, ਮਿੱਟੀ ਲਾ ਕੇ ਜੀ।
ਠੀਕ ਹੈ ਜੀ, ਠੀਕ ਆ।
ਹਾਂ, ਹਾਂ। ਤੇ ਮਤਲਬ ਕਿ ਸਮੇਂ ਨਾਲ ਸਾਰਾ ਕੁਝ ਬਦਲਦਾ ਜਾਂਦਾ ਜੀ। ਆਹ ਅਸੀਂ ਡਾਇਰੀ ਲਿਖਦੇ ਹਾਂ ਜੀ ਡੇਲੀ, ਜੇ ਕੋਈ ਆਉਂਦਾ ਉਹ ਡਾਇਰੀ ਲਿਖ ਕੇ ਜਾਂਦਾ ਜੀ ਇੱਥੇ। ਇਹ ਭਰੀ ਪਈ ਆ ਸਾਰੀ। ਕੋਈ ਕਿਤੋਂ ਆਉਂਦਾ, ਕੋਈ ਕਿਤੋਂ ਆਉਂਦਾ, ਕੋਈ ਕਿਤੋਂ ਜੀ, ਅਸੀਂ ਨਹੀਂ ਵੀ ਹੁੰਦੇ ਇੱਥੇ।
ਹਾਂਜੀ, ਹਾਂਜੀ, ਉਹ ਲਿਖ ਕੇ ਜਾ ਵੜਦਾ।
ਹਾਂਜੀ, ਹਾਂਜੀ।
ਤੇ ਫੋਨ ਆ ਗਿਆ।
ਹਾਂਜੀ, ਹਾਂਜੀ, ਇਹ ਫੋਨ ਪੁਰਾਣੇ ਜੀ ਆਪਣੇ ਕਨੈਕਸ਼ਨ ਦੇਣ ਵਾਲੇ ਆ। ਹੁਣ ਮੋਬਾਈਲਾਂ ਨੇ ਸਾਰਾ ਕੁਝ ਖਤਮ ਕਰਤਾ ਜੀ।
ਹਾਂ, ਮੋਬਾਈਲਾਂ ਨੇ ਕਰਤਾ ਜੀ।
ਓਲਡ।
ਅੱਛਾ, ਇਹ ਪਹਿਲਾਂ ਇਹ ਸੁੱਚਾਂ ਚੱਲਦੀਆਂ ਸੀਗੀਆਂ ਜੀ?
ਹਾਂ, ਰੈਗੂਲੇਟਰ ਵੀ ਕੰਮ ਕਰ ਰਿਹਾ ਜੀ ਸਾਰਾ ਕੁਝ ਉਸ ਤਰ੍ਹਾਂ ਦਾ।
ਚਲਵਾਈ ਬੈਠੇ ਹੋ।
ਹਾਂ, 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 ਉਸ ਤਰ੍ਹਾਂ ਕੰਮ ਕਰ ਰਿਹਾ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਆਹ ਤਾਂ ਹੁਣ ਵਾਲੀ ਗਲਾਸ ਹੈ ਜੀ?
ਇਹ ਹੁਣ ਵਾਲਾ ਜੀ। ਇਹ ਸਗੋਂ ਲੋੜ ਪੈਂਦੀ ਰਹਿੰਦੇ ਜੀ, ਬੰਦੇ ਆਉਂਦੇ ਜਾਂਦੇ ਰਹਿੰਦੇ, ਉਹਨਾਂ ਵਾਸਤੇ ਰੱਖੇ ਹੋਏ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਹਾਂਜੀ।
ਚਲ ਆ ਜਾਓ, ਇੱਧਰ ਆ ਜਾਓ।
ਇਹ ਫੱਟੀਆਂ ਆ ਗਈਆਂ ਜੀ, ਕਿਸੇ ਸਮੇਂ ਆਪਾਂ ਪੜ੍ਹਦੇ ਹੁੰਦੇ ਸੀ ਅਸੀਂ ਇਹਨਾਂ ਤੇ, ਤੁਸੀਂ ਤਾਂ ਨਹੀਂ ਦੇਖੇ ਹੋਣੇ ਇਹ।
ਹਾਂ, ਅਸੀਂ ਨਹੀਂ ਪੜ੍ਹੇ ਜੀ।
ਹਾਂ, ਅਸੀਂ ਇਹਨਾਂ ਦੇ ਪਹਿਲਾਂ ਗਾਚੀ ਫੇਰਨੀ।
ਠੀਕ ਹੈ ਜੀ।
ਗਾਚੀ ਫੇਰ ਕੇ ਇਹਨਾਂ ਤੇ ਊੜਾ ਆੜਾ ਲਿਖਣਾ, ਫਿਰ ਦਿਖਾ ਕੇ ਫਿਰ ਢਾਉਣਾ ਉਹਨੂੰ, ਛੱਪੜਾਂ ਤੇ ਪੋਚ ਕੇ ਲਿਆਉਂਦੇ ਇਹਨਾਂ ਨੂੰ। ਜਿਵੇਂ ਹੁਣ ਉਹ ਕਹਿੰਦੇ ਫੱਟੀ ਪੋਚਤੀ ਫਲਾਣੇ ਦੀ, ਤੇ ਜਾਂ ਮਤਲਬ ਕਿ ਵੀ ਇਹ ਲੜ ਪੈਂਦੇ ਬੱਚੇ ਇੱਕ ਦੂਜੇ ਦੇ, ਮਾਰਦੇ ਇਹ।
ਠੀਕ ਹੈ ਜੀ।
ਇਹਨਾਂ ਫਿਰ ਸਾਨੂੰ ਕਿਸੇ ਕੋਈ ਦੇ ਗਿਆ ਜੀ, ਇਹਨਾਂ ਤੇ ਸ਼ੇਅਰ ਲਿਖਤੇ ਅਸੀਂ।
ਠੀਕ ਹੈ ਜੀ, ਠੀਕ ਆ।
ਹਾਂਜੀ। ਇਹ ਗੱਦੜ ਪੀੜ੍ਹੀ ਹੁਣ ਵੀ ਆਪਣੇ ਮਿਲ ਜਾਂਦੀ ਹੈ ਦਰਖਤਾਂ ਤੋਂ।
ਹਾਂਜੀ, ਮਿਲ ਜਾਂਦੀ।
ਹਾਂ।
ਤਾਂ ਦਰਖਤ ਦੀ ਜੜ 'ਚ ਲੱਗੀ ਹੁੰਦੀ ਹੈ ਨਾ ਜੀ?
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਇਹ ਵੀ ਓਲਡ ਸ਼ੀਸ਼ਾ ਕਿਤੋਂ ਮਿਲ ਗਿਆ ਸਾਨੂੰ ਪੁਰਾਣਾ।
ਅੱਛਾ ਜੀ।
ਹਾਂ।
ਆਹ ਲਈ ਨਾ।
ਇਹ ਕਰੰਸੀ ਆ ਜੀ, ਡਬਲੀ ਪੈਸੇ ਜੀ, ਇਹ ਤਾਂਬੇ ਦੇ ਪੈਸੇ, 100 ਸਾਲ ਤੋਂ ਉੱਪਰ ਆ ਜੀ ਇਹ।
ਪੁਰਾਣੇ ਆ ਜੀ, ਯਾਨੀ ਕਿ ਆਪਣੇ ਇੰਡੀਆ ਦੇ ਆ।
ਹਾਂ, ਇਹ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਜੀ, ਮਲਕਾ ਤੋਂ ਸ਼ੁਰੂ ਹੋ ਗਏ, ਉਹਦੇ ਲੜਕੇ ਆ ਕੇ ਗਏ, ਜਿਵੇਂ ਗਲੀ ਵਾਲਾ ਪੈਸਾ ਹੋ ਗਿਆ, ਆਨਾ ਹੋ ਗਿਆ, ਦਵਾਨੀ ਹੋ ਗਈ ਵਿੱਚ, ਤੇ ਡਬਲੀ ਪੈਸੇ ਵੱਡੇ ਛੋਟੇ ਸਾਰੇ ਜੀ ਇਹ, ਅੱਧਾ ਪੈਸਾ।
ਹਾਂਜੀ। ਠੀਕ ਹੈ ਜੀ, ਠੀਕ ਹੈ। ਰੁਪਈਏ ਤੋਂ ਸਾਰੇ ਥੱਲੜੇ ਆ ਗਏ ਯਾਨੀ ਕਿ।
ਹਾਂਜੀ, ਹਾਂਜੀ, ਰੁਪਈਏ ਥੱਲੇ ਆ ਜੀ ਇਹ। ਆਹ ਤਾਂ ਹੀ ਸੰਨ ਲਿਖੇ ਹੋਏ ਆ ਸਾਰੇ ਜੀ ਇਹ।
ਠੀਕ ਹੈ ਜੀ, ਠੀਕ ਆ।
1952, 1936 ਦਾ, 1807 ਦਾ। ਹੈਂ, ਆਹ ਦੇਖੋ ਇਹਨੂੰ ਕਿੰਨਾ ਚਿਰ ਹੋ ਗਿਆ। ਹੈਂ।
ਠੀਕ ਹੈ ਜੀ।
112-13 ਸਾਲ ਹੋ ਗਏ ਪੈਸੇ ਨੂੰ। ਇਹਦੇ ਉੱਤੇ ਸੰਨ ਆ ਜੀ।
ਠੀਕ ਹੈ ਜੀ, ਠੀਕ ਹੈ।
1907 ਦਾ ਇਹ ਵੀ, 1910 ਦਾ। ਇਹ ਵਿਕਟੋਰੀਆ ਤੋਂ ਬਾਅਦ ਜਿਹੜੇ ਤੇ ਪੀੜ੍ਹੀ ਦਰ ਪੀੜ੍ਹੀ ਵਾਸਤਾ ਚੱਲਿਆ ਆਉਂਦਾ ਜੀ।
ਹਾਂਜੀ।
ਉਹਨਾਂ ਦੇ ਰੁਪਏ ਡਬਲ ਪੈਸੇ ਕੱਢੇ, ਆਪਣੇ ਦੁਕਾਨਾਂ ਤੇ ਚੱਲਦੇ ਰਹੇ ਜੀ, ਇਹਨਾਂ ਦਾ ਸਮਾਨ ਲਿਆਉਂਦੇ ਰਹੇ ਆਪਾਂ। ਹਾਂਜੀ, ਇਹ ਚਰਖਾ ਲੋਹੇ ਦਾ ਜੀ, ਕੋਈ ਲੋਹੇ ਦਾ ਚਰਖਾ ਕੋਈ ਸਾਨੂੰ ਮਤਲਬ ਕਿ ਵਧੀਆ ਲੱਗਿਆ, ਇਹ ਲੈ ਲਿਆ। ਹੋਰ ਉਧਰ ਹੋਰ ਵੀ ਬਹੁਤ ਪਏ ਚਰਖੇ ਜੀ।
ਠੀਕ ਹੈ ਜੀ, ਠੀਕ ਹੈ। ਅੱਛਾ ਜੀ।
ਜਿਵੇਂ ਤੁਸੀਂ ਆਓ, ਕਿਸੇ ਜੇਬ 'ਚ ਰੁਪਈਆ ਉਹ ਕੱਢ ਕੇ ਦੇ ਜਾਂਦਾ ਜੀ।
ਅੱਛਾ, ਅੱਛਾ, ਜਿਵੇਂ ਆਉਂਦਾ ਅਗਲਾ।
ਹਾਂ, ਹਾਂ। ਤੇ ਉਹ ਉਸ ਤਰ੍ਹਾਂ ਉਹ ਅਸੀਂ ਇਹ ਸਾਰਾ ਸਾਂਭਤੇ ਜੀ ਇਹ।
ਵਿੱਚ ਇੰਡੀਆ ਦੀ ਵੀ ਆ ਗਈ ਹੈ ਨਾ ਜੀ, ਇਹ ਤਾਂ ਪੁਰਾਣੇ ਆਪਣੀ ਆ ਗਈ ਜੀ।
ਹਾਂਜੀ, ਆਪਣੇ ਵੀ ਹੈਗੇ ਆ। ਇਹ ਹੈਗਾ ਜੀ, ਕੋਈ ਲਿਖਤ ਸਾਨੂੰ ਮਿਲੀ ਆ ਇਹ।
ਠੀਕ ਹੈ ਜੀ।
138 ਸਾਲ ਪੁਰਾਣੀ ਹੈ ਜੀ। ਅਖਬਾਰ ਦੀ ਕਟਿੰਗ ਆ ਇਹ, ਲਾਹੌਰ ਦੀ।
ਅਖਬਾਰ ਸੀਗਾ ਜੀ ਇਹ?
ਹਾਂ, ਅਖਬਾਰ ਦੀ ਕਟਿੰਗ ਇਹ ਵੱਡੀ ਬਣਾ ਕੇ ਲਾਤੀ ਜੀ ਅਸੀਂ ਇਹ।
ਠੀਕ ਹੈ ਜੀ, ਠੀਕ ਆ।
ਹਾਂ, ਤਾਂ ਇਹ 128 ਸਾਲ ਪੁਰਾਣੀ ਹੈ, ਸੰਨ ਦੇ ਮੁਤਾਬਕ ਆ, ਸੰਨ ਲਿਖਿਆ ਹੋਇਆ 1896।
ਠੀਕ ਹੈ ਜੀ।
ਮਤਲਬ ਕਿ ਕਿਵੇਂ ਮੀਂਹ ਪਿਆ, ਕਿਵੇਂ ਅਖਬਾਰ ਛਪਦਾ ਸੀ, ਸਾਰਾ ਇਹ ਤੇ ਮੋਹਰ ਮਾਰ ਲੱਗੀ ਹੈ, ਸਾਰਾ ਕੁਛ ਤਾਂ ਸਾਂਭਿਆ ਜੀ।
ਇਹ ਆਪਣਾ
ਇਹ ਇਸੇ ਮੂਹਰੋਂ ਲਿਆ ਬਾਈ ਸੀਨਰੀ ਦੀ।
ਠੀਕ ਹੈ ਜੀ।
ਇਹ ਮਕਾਨ ਦੀ।
ਠੀਕ ਹੈ।
ਅਗਲੇ ਪਾਸੋਂ ਲਈ ਵੀ ਆਪਣੇ ਹੋਈ। ਇਹ ਟੂਣੇ ਆ ਜੀ।
ਅੱਛਾ।
ਇਹ ਸਾਡੀ ਮਾਤਾ ਕਰਦੀ ਹੁੰਦੀ ਸੀ, ਮੈਂ ਤਾਂ ਵੈਸੇ ਨਹੀਂ ਇਹਨਾਂ ਨੂੰ ਕਦੇ ਪੜ੍ਹਦਾ।
ਹਾਂਜੀ।
ਜਾਂ ਤੇ ਲਾਗੂ ਨਹੀਂ ਕਰਦਾ। ਤੇ ਇਹ
ਵੀ ਜਿਵੇਂ ਆਪਣੇ ਘਰਾਂ 'ਚ ਟੋਟਕੇ ਹੁੰਦੇ ਸੀ।
ਹਾਂ, ਜਿਵੇਂ ਆਪਣੇ ਕੋਈ ਦੰਦ ਜਾੜ ਦੁਖਣਾ ਜੀ।
ਹਾਂਜੀ, ਹਾਂਜੀ।
ਉਹ ਸਾਡੀ ਮਾਤਾ ਬੀਲੇ ਦਾ ਪਸ਼ੂਆਂ ਦੇ ਮੂੰਹ ਖਿਰ ਦਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਆ।
ਹਾਂ, ਉਹ ਚੀਜ਼ ਸਾਰੇ ਅੱਧੇ ਸਿਰ ਦਾ।
ਹਾਂਜੀ, ਹਾਂਜੀ, ਥੌਲਾ ਪਾਉਂਦੇ ਸੀ।
ਹਾਂ ਜੀ, ਉਹ ਥੌਲੇ ਸੀ ਇਹ, ਟੂਣੇ ਥੌਲੇ ਲਾ ਲਓ। ਹੈਂ, ਰਾਖ ਰੂਖ ਕਰਕੇ ਦੇ ਦੇਣੇ, ਬਸ ਲੋਕ ਇਹਨਾਂ ਨਾਲ ਤੰਦਰੁਸਤ ਹੋ ਜਾਂਦੇ ਜੀ। ਸਮੇਂ ਦੀਆਂ ਗੱਲਾਂ ਜੀ।
ਹਾਂਜੀ, ਹਾਂਜੀ।
ਹਾਂਜੀ, ਸਮੇਂ ਨਾਲ ਬਹੁਤ ਕੁਝ ਬਦਲਿਆ ਜੀ।
ਤੇ ਇਹ ਰੇਟ ਕਿੰਨੇ ਸਾਲ
ਇਹ 1960-65 ਚ ਆਏ ਸੀ ਜੀ। ਲੋਕਾਂ ਨੇ ਦਾਜ ਦੇ ਵਿੱਚ ਦਿੱਤੇ ਆ, ਵਿਆਹਾਂ 'ਚ ਦਿੱਤੇ ਆ।
ਠੀਕ ਹੈ ਜੀ।
ਹਾਂਜੀ, ਇਹ ਹੁਣ ਵਾਢੀ ਮਿਲ ਗਈ ਸਾਨੂੰ।
ਆਹ ਇੱਟਾਂ ਆ ਗਈਆਂ।
ਹਾਂ, ਇੱਟਾਂ ਕਿਤੇ, ਇਹ ਕਿਤੇ 200-300 ਸਾਲ ਪੁਰਾਣੀ, ਇਹਨਾਂ ਤੇ ਨਿਸ਼ਾਨ ਲੱਗੇ ਹੋਏ ਆ, ਦੇਖ, ਉਹ ਬੰਦਿਆਂ ਦੇ।
ਹੱਥਾਂ ਨਾਲ ਬਣਾਈਆਂ?
ਹਾਂ, ਹੱਥਾਂ ਨਾਲ ਪੱਥ ਕੇ ਦੇਖੋ, ਫਿਰ ਜਾ ਕੇ ਅੱਗ 'ਚ ਪਾਉਂਦੇ ਸੀ। ਬੜੀ ਮਿਹਨਤ ਕਰਕੇ ਲੋਕਾਂ ਨੇ ਘਰਾਂ ਤੇ ਗਏ ਜੀ ਇਹ।
ਹਾਂਜੀ ਹਾਂਜੀ।
ਤਾਂ ਹੀ ਲਿਖ ਕੇ ਲਿਆਏ ਸੀ ਅਸੀਂ।
ਹਾਂ ਵੀ
ਆਹ ਸਾਡੇ ਥੇ ਆ ਜੀ ਕਿੱਥੇ, ਪਤਾ ਨਹੀਂ ਕਦੋਂ ਕੁ ਦਾ ਉਹ।
ਠੀਕ ਹੈ ਜੀ।
ਉਹਦੇ ਚੋਂ ਨਿਕਲ ਗਈਆਂ ਜੀ ਇਹ ਕੈਲੀਆਂ।
ਆਹ ਜੀ।
ਹਾਂ, ਇਹ ਲੱਗਦਾ ਵੀ ਸਾਨੂੰ ਵੀ ਰਾਮਚੰਦਰ ਤੋਂ ਪਹਿਲਾਂ ਦੇ ਥੇ ਆ ਜੀ ਕਿਤੇ ਇਹ।
ਇਹ ਚੀਜ਼ਾਂ ਜੀ?
ਹਾਂ, ਕਾਰਨ ਇਹ ਵੀ ਉੱਥੋਂ ਸਾਨੂੰ ਦੀਵਾ ਨਹੀਂ ਮਿਲਿਆ ਕੋਈ। ਜੇ ਰਾਮਚੰਦਰ ਵੇਲੇ ਦੇ ਹੁੰਦਾ ਫਿਰ ਦੀਵੇ ਲਾਜ਼ਮੀ ਦੀਵਾਲੀ ਚਿਰ ਦੇ ਬਣਾਉਂਦੇ ਆਪਾਂ, ਫਿਰ ਉਹ ਦੀਵੇ ਨਿਕਲਦੇ ਲਾਜ਼ਮੀ।
ਹਾਂ, ਦੀਵਾਲੀ
ਕੋਈ ਮਿੱਟੀ ਦਾ ਸਮਾਂ ਸੀ, ਮਿੱਟੀ ਦੇ ਦੀਵੇ ਬਣਾਉਂਦੇ, ਪਰ ਨਹੀਂ, ਦੀਵਾ ਨਹੀਂ ਸਾਨੂੰ ਮਿਲਿਆ ਉੱਥੋਂ ਕੋਈ। ਇਹਦਾ ਮਤਲਬ ਉਦੋਂ ਪਹਿਲਾਂ ਥੇ ਆ ਜੀ ਇਹ।
ਠੀਕ ਹੈ ਜੀ, ਠੀਕ ਆ।
ਇਹ ਸਾਡੀ ਮਾਤਾ ਦਾ ਸੰਦੂਕ ਆ ਜੀ ਇਹ।
ਠੀਕ ਹੈ ਜੀ।
ਹਾਂ, 1942 ਦੇ ਵਿੱਚ ਸਾਡੇ ਮਾਤਾ ਨੇ ਲਿਆਇਆ ਸੀ, ਸਾਂਭਤਾ ਇੱਥੇ ਹੁਣ। ਘੱਗਰੇ ਵੀ ਇਹ ਪੁਰਾਣੇ ਆ ਜੀ, ਓਲਡ।
ਤੇ ਪਹਿਲਾਂ ਇਹ ਚੱਲਦਾ ਸੀਗਾ ਰਿਵਾਜ।
ਹਾਂਜੀ, ਬਸ ਲੱਸੀ ਪਾਉਣ ਜਾਣਾ, ਕਿਤੇ ਖੂਹ ਤੋਂ ਪਾਣੀ ਭਰਨ ਜਾਣਾ, ਖੇਤ ਰੋਟੀ ਲੈ ਕੇ ਜਾਣਾ, ਤਾਂ ਮਤਲਬ ਕਿ ਦਾਦੀਆਂ ਨੇ, ਆਪਣੇ ਭੂਆ ਮਾਸੀਆਂ ਨੇ ਇਹ ਪਾਉਣੇ ਸੀ।
ਠੀਕ ਹੈ ਜੀ।
40-50 ਤੋਂ ਪਹਿਲਾਂ ਇਹ ਸਾਰਾ ਚੱਲਦੇ ਰਿਹਾ ਇਹ। 1970, 65 ਤੋਂ ਪਹਿਲਾਂ ਇਹ ਸਾਰੇ ਚੱਲਦੇ ਰਿਹਾ ਇਹ।
ਠੀਕ।
ਹੁਣ ਲੋਕਾਂ ਨੇ ਪਾੜ ਪੂੜ ਤੇ ਜੀ ਲੀਰਾਂ ਬਣ ਗਈਆਂ, ਬਸ ਹੋਰ ਹੀ ਕੁਝ ਬਣ ਗਿਆ, ਲਹਿੰਗੇ ਬਣ ਗਏ, ਸਭ ਕੁਝ ਬਣ ਗਿਆ ਜੀ।
ਹਾਂ, ਹੁਣ ਤਾਂ ਬਹੁਤ ਹੋ ਗਏ।
ਇਹ ਵੀ ਇੱਕ ਟੈਲੀਵਿਜ਼ਨ ਵੀ ਸਾਡਾ ਚੱਲਦਾ ਕੀਤਾ ਹੋਇਆ ਜੀ ਇਹ। ਆਹ ਪੱਖਾ ਵੀ ਚੱਲਦਾ ਕੀਤਾ ਸਾਡਾ। ਤੇ ਓਲਡ। ਇਹ ਆਪਣੇ ਘਰ ਘਰ ਹੁੰਦੇ ਸੀ।
ਆਹ ਪੱਖੇ, ਹਾਂਜੀ।
ਹਾਂਜੀ।
ਪਹਿਲਾਂ ਇਹ ਚੱਲਦੇ ਸੀ।
ਇਹੀ ਸੀ, ਓਰੀਐਂਟ ਦੇ ਪੱਖੇ ਸੀ, ਘਰ ਘਰ ਹੁੰਦੇ ਸੀ ਜੀ ਇਹ।
ਇਹ ਟੈਲੀਵਿਜ਼ਨ ਆ ਗਿਆ ਜੀ।
ਹਾਂ, ਇਹ ਟੈਲੀਵਿਜ਼ਨ, ਇਹ ਵੀ ਸਾਡਾ ਬਲੈਕ ਐਂਡ ਵਾਈਟ ਚੱਲਦਾ ਕੀਤਾ ਵਾ ਜੀ। ਇਹ ਵੀ ਚੱਲਦਾ ਜੀ। ਵੈਸੇ ਇਹ ਐਂਟੀਨਾ ਤਾਂ ਹੁਣ ਚੱਲਦੇ ਨਹੀਂ, ਐਂਟੀਨੇ ਲਾਏ ਵੇ ਸਾਡੇ। ਤੇ ਇਹ ਵੀ ਮਤਲਬ ਕਿ ਚੱਲਦੇ ਕੀਤੇ ਹੋਏ ਜੀ ਸਾਡੇ। ਹੁਣ ਡਿਸ਼ ਲਾਈ ਵੇ ਤਾਂ।
ਠੀਕ ਹੈ ਜੀ, ਐਂਟੀਨਾ ਹੈ ਨਹੀਂ ਆਪਣੇ?
ਹੈ ਨਾ, ਐਂਟੀਨਾ ਤਾਂ ਹੈਗਾ ਜੀ, ਐਂਟੀਨੇ ਤਾਂ ਤੋਂ ਬੰਦ ਹੋ ਗਏ ਨਾ।
ਹਾਂ ਹਾਂ, ਪਿੱਛੋਂ ਬੰਦ ਹੋ ਗਏ, ਉਹ ਚੱਲਣੋਂ ਹਟ ਗਏ।
ਤੇ ਅੱਜ ਰਸੋਈ 'ਚ ਵੀ ਤਾਂ ਆ ਹੀ ਗਿਆ।
ਇਹ ਸੈੱਟ ਹੋ ਜਾ ਥੋੜਾ ਚਿਰ ਚੱਲ ਕੇ।
ਠੀਕ ਹੈ ਜੀ, ਠੀਕ ਹੈ, ਆਪੇ ਖੜ ਜਾਂਦੀ ਹੈ, ਹਾਂ, ਫੋਟੋ।
ਤੇਰੇ ਨਾਲ ਮੈਂ ਨਾ ਹੋਵਾਂ ਤਾਂ ਹੋਰ ਕਿਹਦੇ ਨਾਲ ਹੋਵਾਂ? ਸਾਨੂੰ ਵੀ
ਉਹ ਸੈੱਟ ਹੋ ਜਾਂਦੇ ਚੱਲ ਕੇ।
ਠੀਕ ਹੈ ਜੀ, ਤੇ ਆਹ ਫੋਨ ਆ ਗਿਆ ਅੰਗਰੇਜ਼ਾਂ ਵੇਲੇ ਦਾ ਜੀ?
ਹਾਂ, ਇਹ ਅੰਗਰੇਜ਼ਾਂ ਵੇਲੇ ਦਾ ਜੀ ਆਪਣਾ। ਇਹ ਆਪਣੇ ਅੰਗਰੇਜ਼ਾਂ ਤੋਂ ਬਾਅਦ ਚ ਰਿਹਾ ਜੀ, ਹੁਣ ਵੀ ਰਿਹਾ ਇਹ। ਇਹ ਆੜ੍ਹਤੀ ਊੜ੍ਹਤੀਆਂ ਦੇ ਆਪਣੇ ਮੰਡੀ 'ਚ ਆਮ ਹੁੰਦੇ ਸੀ ਜੀ।
ਤੇ ਇਹ ਨੰਬਰ ਕਿਵੇਂ ਲੱਗਦਾ ਸੀ, ਮੰਨ ਲਓ ਵੀ?
ਇਹ ਜਿਵੇਂ 051, ਜਿਵੇਂ ਪਹਿਲਾਂ ਜ਼ੀਰੋ ਦੱਬ ਕੇ, ਫਿਰ ਛਿੱਕਾ ਦੱਬ ਕੇ ਇੱਥੇ ਲਾਉਣਾ ਹੁੰਦਾ ਸੀ।
ਅੱਛਾ, ਇੱਥੇ ਸਿਰੇ ਤੇ ਲਿਆਉਣਾ ਹੁੰਦਾ ਸੀ ਉਹ ਅੱਖਰ।
ਫਿਰ ਛੱਡ ਜਾਂਦੇ ਸੀ, ਹਾਂਜੀ।
ਠੀਕ ਹੈ ਜੀ, ਜਿਵੇਂ ਨਾਇਆ ਲਾਉਣਾ, ਇੱਥੇ ਲਿਆ ਕੇ ਛੱਡਤਾ।
ਹਾਂ, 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 ਹਾਂ।
ਫਿਰ ਆਠ ਇੱਥੇ ਲਿਆ ਕੇ ਛੱਡਤਾ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ।
ਹਾਂ, ਬਸ ਆਹ ਇੱਥੇ ਛੱਡਣਾ ਸੀ, ਇਹ ਕੋਈ ਅੱਖਰ ਲਾਉਣਾ ਹੁੰਦਾ।
ਉਹ ਇੱਥੇ ਲਿਆ ਕੇ ਛੱਡਣਾ ਹੁੰਦਾ ਸੀ।
ਆਪੇ ਰੀਡਿੰਗ ਹੋ ਜਾਂਦੀ ਹੈ ਜੀ। ਇਹ ਸਾਡੇ ਬਜ਼ੁਰਗਾਂ ਦੀ ਫੋਟੋ ਹੈ ਜੀ, ਇਹਨਾਂ ਨੂੰ 82 ਚ ਐਕਸਪਾਇਰ ਹੋ ਗਏ ਸੀ ਇਹ। 1946 ਚ ਰਿਟਾਇਰਮੈਂਟ ਆ ਗਏ ਸੀ ਜੀ।
ਫੌਜੀ ਸੀ ਜੀ?
ਹਾਂਜੀ, ਫੌਜ ਚ ਸੀ ਇਹ। ਆਹ ਫੌਜ ਦੇ ਸਰਟੀਫਿਕੇਟ ਪਏ ਇਹਨਾਂ ਦੇ।
ਠੀਕ ਹੈ ਜੀ।
ਆਹ ਮੈਡਲ ਵੀ ਇਹਨਾਂ ਦੇ ਜੀ।
ਅੱਛਾ, ਉਦੋਂ ਇਦਾਂ ਦੇ ਮੈਡਲ ਮਿਲਦੇ ਸੀ ਇਹ?
ਹਾਂ ਜੀ, ਹਾਂ ਜੀ, ਅੰਗਰੇਜ਼ਾਂ ਦੇ ਦਿੱਤੇ ਹੋਏ ਆ।
ਠੀਕ।
ਬਾਈ ਨੇਮ ਵੀ ਲਿਖਿਆ ਹੋਇਆ, ਦੇਖੋ, ਬਲਵੰਤ ਸਿੰਘ ਇੱਥੇ।
ਅੱਛਾ, ਇਹਦੇ ਉੱਤੇ
ਸਾਈਡਾਂ ਤੇ, ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਨੇੜੇ ਵੀ ਲੈ ਲਾ ਸਾਰਾ।
ਹਾਂ।
ਹੋਰ ਲੈ ਲਓ।
ਠੀਕ।
ਇਸ ਤਰ੍ਹਾਂ ਦੀ ਵਰਦੀ ਸੀ, ਦੇਖੋ ਆਹ ਕੱਸੇ ਹੁੰਦੇ ਸੀ।
ਹਾਂਜੀ, ਤੇ ਆਹ ਚਿੱਠੀਆਂ ਜੀ?
ਇਹ ਰਿਵਾਲਵਰ ਲਾਇਸੈਂਸ ਆ ਜੀ, ਮੇਰੇ ਲਾਇਸੈਂਸ ਦਾ ਜਿਵੇਂ ਆ ਪਾਇਆ ਹੋਇਆ ਨਾ ਇਹਨਾਂ ਦੇ ਰਿਵਾਲਵਰ।
ਠੀਕ ਹੈ ਜੀ।
ਉਹਦਾ ਅੰਗਰੇਜ਼ਾਂ ਦਾ ਲਾਇਸੈਂਸ ਬਣਾ ਕੇ ਦਿੱਤਾ ਹੋਇਆ ਸੀ ਜੀ। ਸਾਡਾ ਆਪਣਾ ਟ੍ਰੇਨਿੰਗ ਦਿੱਤੀ ਹੋਈ ਆ।
ਠੀਕ ਹੈ ਜੀ, ਠੀਕ ਆ।
ਹਾਂ। ਫੌਜ ਦੀ।
ਹਾਂਜੀ, ਹਾਂਜੀ।
ਫੇਰ ਬੰਦਾ ਚਲਾ ਸਕਦਾ ਵੀ ਟ੍ਰੇਨਿੰਗ ਹੈ ਇਹ 'ਚ।
ਠੀਕ ਹੈ ਜੀ। ਆਹ ਉਹ ਆ ਗਈ ਜੀ।
ਇਹ ਰੰਗਰੂਟ ਸਰਟੀਫਿਕੇਟ ਜਦੋਂ ਆਪਾਂ ਭਰਤੀ ਹੁੰਦੇ ਹਾਂ 1934 ਦੇ ਜੀ, 35, 34।
ਠੀਕ ਹੈ ਜੀ।
ਹਾਂ।
ਠੀਕ ਹੈ।
ਆਹ ਨਕਸ਼ਾ ਨੁਕਸ਼ਾ ਰੱਖਣ ਵਾਸਤੇ ਸੀ ਜੀ। ਇਹ ਵੀ ਉਦੋਂ ਦਾ ਹੀ ਹੈ ਜੀ।
ਠੀਕ ਹੈ ਜੀ।
ਹਾਂ, ਨਕਸ਼ਾ ਇਹਦੇ ਚ ਪੈਨ ਪੰਨ ਜੋ ਕੋਈ ਚੀਜ਼ ਹੈ, ਬਾਹਰ ਅੰਦਰ ਜਾਂਦੇ। ਹਾਂਜੀ। ਆਹ ਵੀ ਉਹਨਾਂ ਦੇ ਜੀ ਠੱਪਾ ਵਰਦੀ ਦਾ, 13606 ਨੰਬਰ ਸੀ ਉਹਨਾਂ ਦਾ।
ਅੱਛਾ, ਠੱਪਾ ਲੱਗਦਾ ਸੀ ਜੀ।
ਹਾਂ ਹਾਂ, ਸਿਆਹੀ ਨਾਲ ਭਰ ਕੇ ਵੀ ਕੱਪੜੇ ਧੋਣੇ ਧਾਣੇ ਹੁੰਦੇ, ਰਲਦੇ ਨਹੀਂ ਸੀ ਉਹ।
ਠੀਕ ਹੈ ਜੀ।
ਆਹ ਚੱਕਰ ਵੀ ਉਦੋਂ ਦੇ ਸੀ, ਇਹ ਸਿੱਖ ਰੈਜੀਮੈਂਟ ਦੇ ਵਿੱਚ ਸੀਗੇ।
ਠੀਕ ਹੈ ਜੀ।
ਇਹ ਤੇ ਵੀ ਸੇਮ ਨੰਬਰ ਲਿਖਿਆ ਹੋਇਆ ਸੀ, 13606।
ਠੀਕ ਹੈ ਜੀ। ਤੇ ਆਹ ਘੜੀਆਂ ਉਹਨਾਂ ਦੀਆਂ ਹੀ ਘੜੀਆਂ?
ਹਾਂ, ਇਹ ਵੀ ਉਹਨਾਂ ਦੀਆਂ ਹੀ ਜੀ। ਆਹ ਦੂਜੀ ਘੜੀ ਸੀ ਆਪਣੀ।
ਜੇਬ ਵਾਲੀ ਜੀ?
ਹਾਂ, ਜੇਬ ਘੜੀ ਵੱਜਦੀ ਸੀ। ਅੰਗਰੇਜ਼ਾਂ ਸਮੇਂ ਦੀ ਹੈ ਜੀ।
ਠੀਕ ਹੈ, ਤੇ ਆਹ?
ਇਹ ਵੀ ਮੇਰੇ ਫਾਦਰ ਦੀ ਆ, ਇਹ ਮੇਰੇ ਤਾਏ ਦੀ ਆ। ਇਹ ਨੈਗੇਟਿਵ ਮਿਲਿਆ ਸੀ ਸਾਨੂੰ ਇੱਕ, ਨੈਗੇਟਿਵ ਤੋਂ ਫੋਟੋ ਬਣਾਈ ਹੋਈ ਹੈ, 1972 ਦੀ ਆ। ਮਤਲਬ ਅੰਮ੍ਰਿਤਸਰ ਵਗੈਰਾ ਧਾਰਮਿਕ ਥਾਂ ਤੇ।
ਉੱਥੋਂ
ਆਹ ਦੇਖੋ, ਡੇਟਾਂ ਲਿਖੀਆਂ ਹੋਈਆਂ, 34।
34, ਹਾਂ। 1634।
ਹਾਂ, ਇਹਦੇ ਵੀ ਡੇਟ ਆ ਜੀ।
ਇਹ ਤੇ 36 ਲਿਖਿਆ।
ਹਾਂ, ਪੇਂਟਰ ਦਾ ਦੇਖੋ ਤੁਸੀਂ ਕਮਾਲ ਵੀ ਕਿੰਨੇ ਬਰੀਕ ਇਹਨਾਂ ਨੇ ਬੰਦਿਆਂ ਨੇ, ਉਹਨਾਂ ਨੇ ਕਲਾ ਕਿਹੋ ਜਿਹੇ ਰੰਗ ਆ।
1934, 35। ਤੇ ਇਹ ਚਰਖਾ ਜੀ?
ਇਹ ਗਾਂਧੀ ਚਰਖਾ ਜੀ।
ਗਾਂਧੀ ਚਰਖਾ, ਮੰਨ ਕੇ ਚਲੋ ਵੀ।
ਇਹ ਜਦੋਂ ਗਾਂਧੀ ਨੇ ਆਪਣੇ ਸਰਕਾਰਾਂ ਦੇ ਖਿਲਾਫ ਅੰਦੋਲਨ ਕੀਤਾ, ਅੰਗਰੇਜ਼ਾਂ ਦੇ ਖਿਲਾਫ, ਅੱਜ ਉਦੋਂ ਦਾ ਪਿਆ ਜੀ ਇਹਦੇ ਵਿੱਚ।
ਅੱਛਾ ਜੀ।
ਲੋਟਾ।
ਅੱਛਾ ਜੀ।
ਉਦੋਂ ਸਮਝ ਲਓ ਇਹ ਇਕੱਠੇ ਕਰਕੇ ਲੈ ਜਾਂਦੇ ਸੀ ਜੀ।
ਠੀਕ ਹੈ ਜੀ।
ਚੀਜ਼ਾਂ ਨੂੰ ਇਕੱਠੇ ਕਰਕੇ ਲੈ ਜਾਂਦੇ, ਜਦੋਂ ਅੰਦੋਲਨ ਕੀਤਾ ਵੀ ਤੁਹਾਡਾ ਕੱਪੜਾ ਨਹੀਂ ਵਰਤਣਾ, ਕੋਈ ਚੀਜ਼ ਨਹੀਂ ਵਰਤਣੀ ਅਸੀਂ।
ਹਾਂਜੀ, ਹਾਂਜੀ।
ਚੀਜ਼ ਸੀ ਜੀ ਉਹ ਬਸ ਵਿਰੋਧ ਸੀ।
ਠੀਕ ਹੈ ਜੀ, ਠੀਕ ਆ। ਇਹ ਇਦਾਂ ਚੱਲਦਾ?
ਹਾਂ, ਚੱਲਦੇ ਸੀ। ਹਾਂ ਜੀ, ਹਾਂ ਜੀ। ਵੀ ਆਪਦਾ ਕੱਪੜਾ ਬੁਣ ਕੇ ਪਾਉਣਾ, ਇਕੱਠਾ ਹੋ ਜਾਂਦਾ ਸੀ।
ਅੱਛਾ, ਠੀਕ।
ਅੰਗਰੇਜ਼ਾਂ ਦੇ ਖਿਲਾਫ ਬਗਾਵਤ ਕਰਦੇ, ਫਿਰ ਲੁਕੋ ਕੇ ਲੈ ਜਾਂਦੇ ਇਹਨਾਂ ਨੂੰ, ਆਹ ਤੱਕਲਾ ਖੋਲ੍ਹ ਕੇ ਵਿੱਚ ਪੈ ਜਾਂਦਾ ਸੀ ਇਹਦੇ।
ਠੀਕ ਹੈ ਜੀ, ਠੀਕ ਆ। ਗਾਂਧੀ ਦਾ ਚਰਖਾ।
ਹਾਂਜੀ, ਹਾਂਜੀ।
ਆਹ ਫੋਨ ਹੁਣ ਵਾਲੀ ਆ ਗਈ ਜੀ?
ਆਹ ਹੁਣ ਆਏ ਜੀ। ਇਹ ਫਿਰ ਹੁਣ ਰਿਜੈਕਟ ਹੋਵੇ ਵੀ ਆਪਣੇ ਘਰਾਂ 'ਚ ਕਨੈਕਸ਼ਨ ਨਹੀਂ ਰਹੇ ਜੀ।
ਹਾਂਜੀ।
ਆਹ ਬਰੰਗ ਚਿੱਠੀਆਂ ਜੀ।
ਅੱਛਾ ਜੀ।
ਹਾਂਜੀ।
ਜਾਣੀ ਕਿ ਇਹ ਮੰਨ ਲਓ
ਬਿਨਾਂ ਟਿਕਟ ਤੋਂ ਚਿੱਠੀ ਪਾਉਂਦੇ ਹੁੰਦੇ ਜੀ ਆਪਾਂ ਇਹਨੂੰ, ਬਰੰਗ ਚਿੱਠੀਆਂ। ਚਿੱਠੀਆਂ ਆਪਣੇ ਰਿਕਾਰਡਾਂ 'ਚ ਆਉਂਦੀਆਂ ਜੀ, ਆਮ ਵੀ ਕਹਿੰਦੇ ਨੇ ਬਰੰਗ ਚਿੱਠੀ ਵਾਂਗੂ ਮੁੜ ਗਿਆ।
ਹਾਂਜੀ।
ਇਹ ਮਤਲਬ ਕਿ ਉਦੋਂ 15 ਪੈਸੇ ਦਾ ਲਿਫਾਫਾ ਸੀ ਆਪਣੇ।
15 ਪੈਸੇ।
4 ਰੁਪਏ ਲਏ ਸੀ ਡਾਕੀਏ ਇਹਨਾਂ ਦੇ ਮੋਹਰ।
ਜਾਣੀ ਕਿ ਜ਼ਿਆਦਾ ਟੈਕਸ ਲੱਗਦਾ ਸੀ।
ਜ਼ਿਆਦਾ ਟੈਕਸ ਲੱਗਦਾ ਸੀ, ਜਾਂਦੀ ਛੇਤੀ ਸੀ ਤੇ ਪੈਸੇ ਤਿੱਗਣੇ ਲੈਂਦੇ ਸੀ।
ਠੀਕ ਹੈ।
ਕਈ ਬੰਦੇ ਲੈਂਦੇ ਨਹੀਂ ਸੀ ਵੀ ਯਾਰ ਪੈਸੇ ਕਿੱਥੋਂ ਦਈਏ। ਉਹ ਸਮੇਂ ਦੇ।
ਅੱਛਾ, ਚਿੱਠੀ ਪੁੱਠੀ ਮੋੜ ਦਿੰਦੇ ਸੀ।
ਪੁੱਠੀ ਮੋੜ ਦਿੰਦੇ ਸੀ। ਹਾਂਜੀ, ਇਹ 1974 ਦੀ ਆ।
ਠੀਕ ਹੈ ਜੀ।
ਮੋਹਰਾਂ ਲੱਗੀਆਂ ਉਹਨਾਂ ਦੀਆਂ ਡਾਕਖਾਨਿਆਂ ਦੀਆਂ।
ਹਾਂਜੀ,
ਫੂਲ ਦੀਆਂ। ਸਮੇਂ ਨਾਲ ਹਰ ਕੁਝ ਬਦਲ ਗਿਆ ਜੀ।
ਹਾਂ, ਬਹੁਤ ਕੁਝ ਬਦਲ ਗਿਆ। ਹਾਂਜੀ।
ਇਹ ਵੀ ਕਿਰਪਾਨ ਅੰਗਰੇਜ਼ਾਂ ਵੇਲੇ ਦੀ ਜੀ।
ਅੱਛਾ ਜੀ।
ਹਾਂ, ਟਾਈਟ ਹੋ ਗਈ ਥੋੜ੍ਹੀ ਜਿਹੀ, ਕੱਢਣ ਵਾਲੀ ਹੈ। ਇਹ ਵੀ ਦੇਖੋ, ਇਹਦੇ ਉੱਤੇ ਲਿਖਿਆ ਹੋਇਆ ਨਾਮ ਠਾਕਰਾ ਸਿੰਘ।
ਹਾਂਜੀ।
ਠਾਕਰਾ ਸਿੰਘ ਸੀ ਜੀ, ਅੰਗਰੇਜ਼ੀ ਚ ਆ ਜੀ।
ਠੀਕ ਹੈ ਜੀ, ਠੀਕ ਹੈ।
ਇਹਦੇ ਅੰਗਰੇਜ਼ੀ ਵਿੱਚ ਮੋਹਰਾਂ ਜੀ, ਵਧੀਆ ਕਿਰਪਾਨ ਆ, ਟਾਈਟ ਹੋ ਗਈ ਥੋੜ੍ਹੀ ਜਿਹੀ ਪਈ।
ਹਾਂ, ਤੇਲ ਤੂਲ।
ਹਾਂ, ਵੱਧ ਕਿਤੇ ਮਤਲਬ ਕਿ ਟਾਈਟ ਡਿੱਗਦੀ ਹੁੰਦੀ ਸੀ ਪਹਿਲਾਂ, ਇਹ ਟਾਈਟ ਕਰ।
ਠੀਕ ਹੈ ਜੀ, ਠੀਕ।
ਖੋਲ ਦਿਆਂ।
ਆਹ ਤਾਂ ਸ਼ੀਸ਼ਾ ਆਮ ਹੀ ਆ ਗਿਆ ਜੀ।
ਹਾਂ, ਆਮ ਸ਼ੀਸ਼ਾ ਜੀ ਇਹ ਤਾਂ ਆਪਣਾ।
ਤੇ ਐਨਕਾਂ ਵੀ ਆਮ ਹੀ ਹੈ ਜੀ ਇਹ ਤਾਂ?
ਹਾਂ ਵੀ ਆਮ ਐਨਕਾਂ, ਇਹ ਸੁਰਮੇਦਾਨੀਆਂ ਜੀ। ਇਹ ਤਾਂ ਕਿਤੇ ਆਪਣੇ ਹੁਣ ਵੀ ਹੈਗੀਆਂ ਇਹ।
ਇਹ ਤਾਂ ਹੁਣ ਹੈਗੀਆਂ।
ਹਾਂ, ਹੈਗੀਆਂ, ਪਰ ਉਹ ਇਹ ਸਿਸਟਮ ਘਟ ਗਿਆ ਇਹਨਾਂ ਦਾ।
ਹਾਂ, ਚੱਲਦੀਆਂ ਹੁਣ ਬਸ। ਹਾਂ, ਕੋਈ ਪੁਰਾਣੀਆਂ ਪਈਆਂ ਤਾਂ ਬਸ ਹੈਗੀਆਂ ਜੀ, ਤੇ ਨਹੀਂ ਹੈ ਨਹੀਂ।
ਹਾਂਜੀ, ਮਾਡਲ ਆ ਜੀ ਇਹ।
ਇਹ ਜੀ?
ਹਾਂ, ਇਹ ਪੱਖਾ ਝੂਲਾ, ਜਦੋਂ ਕਿਤੇ ਅੰਗਰੇਜ਼ ਆਪਣੇ ਲਾਈਟ ਹੈ ਨਹੀਂ ਸੀ ਜੀ।
ਅੱਛਾ ਜੀ।
ਉਦੋਂ ਲੋਕ ਆਪਦੇ ਘਰਾਂ 'ਚ ਲਾ ਲੈਂਦੇ ਸੀ ਇਹਨਾਂ ਨੂੰ।
ਠੀਕ ਹੈ ਜੀ, ਅੰਗਰੇਜ਼ ਲੋਕ ਲਾਉਂਦੇ ਸੀ ਯਾਨੀ ਕਿ।
ਇਹ ਆਪਣੇ ਵੀ ਲਾਈਆਂ ਦੁਕਾਨਾਂ 'ਚ ਚੱਲਦੇ ਰਹੇ ਜੀ ਲਾਈਟ ਤੋਂ ਪਹਿਲਾਂ।
ਠੀਕ ਹੈ।
ਅੰਗਰੇਜ਼ ਐਵੇਂ ਦਫ਼ਤਰਾਂ 'ਚ ਲਾ ਕੇ ਜਿਹੜਾ ਬੰਦਾ ਕੋਈ ਗੁਲਾਮ ਹੁੰਦਾ ਜਾਂ ਕੋਈ ਨੌਕਰੀ ਦਿੰਦੇ ਉਹਨੂੰ, ਫਿਰ ਉਹ ਤੋਂ ਬਾਹਰ ਬੈਠੇ ਖਿਚਾਈ ਹਾਂਜੀ, ਹਾਂਜੀ, ਉਹ ਸਮੇਂ ਦੇ ਜੀ।
ਉਹਨੂੰ ਖਿਚਾਈ ਜਾਂਦੇ ਸੀ। ਇਹ ਹਵਾ ਬਹੁਤ ਦਿੰਦਾ।
ਹਾਂ, ਬਹੁਤ ਮਾਡਲ ਬਣਾਤਾ ਇਹ ਤਾਂ, ਬਹੁਤ ਸ਼ੌਕੀਨ ਪੱਖੇ ਬਣਾਏ ਹੁੰਦੇ ਸੀ ਜੀ।
ਹਾਂਜੀ, ਹਾਂਜੀ। ਹਾਂ, ਪੂਰੀ ਹਵਾ ਆਉਂਦੀ ਹੈ ਜੀ।
ਹਾਂਜੀ, ਹਾਂਜੀ, ਇਹਦਾ ਇੱਕ ਮਾਡਲ ਬਣਾਇਆ ਦਿਖਾਉਣ ਵਾਸਤੇ।
ਠੀਕ ਹੈ ਜੀ, ਠੀਕ ਆ।
ਇਹ ਚੱਕੀਆਂ ਆ ਗਈਆਂ ਜੀ। ਕਿਸੇ ਸਮੇਂ ਦੇਖੋ, ਇਹਨਾਂ ਦਾ ਆਪਾਂ ਸੁਬਾਹ ਉੱਠਦੇ, ਆਪਣੀਆਂ ਦਾਦੀਆਂ ਨਾਨੀਆਂ ਇਹਨਾਂ ਤੋਂ ਰੋਟੀ ਪਕਾਉਂਦੀਆਂ ਜੀ।
ਓਨਾ ਹੀ ਉਹ ਕਰਦੀਆਂ ਸੀ।
ਉਹਨੇ ਪੀਂਹਦੀਆਂ, ਉਹਨੇ ਦਾਣਾ ਪਸ਼ੂਆਂ ਵਾਸਤੇ ਜਾਂ ਆਪਣੇ ਘਰ ਵਾਸਤੇ ਜੀ, ਆਟਾ ਇਹ ਤੋਂ ਪੀਹਣਾ ਸੁਬਾਹ ਉੱਠ ਕੇ।
ਠੀਕ ਹੈ ਜੀ, ਠੀਕ ਹੈ।
ਤੇ ਸੁਬਾਹ ਉੱਠ ਕੇ ਮਤਲਬ ਕਿ ਇਹਨਾਂ ਤੋਂ ਪੀਹਣਾ ਜੀ। ਲੋਕ ਸੌਖੇ ਸੀ ਜੀ। ਹਾਂ। ਨਾਲੇ ਪ੍ਰੈਕਟਿਸ ਸੀ, ਕੋਈ ਬਿਮਾਰੀ ਨਹੀਂ ਸੀ, ਧਿਆਨ ਇੱਧਰ ਸੀਗਾ। ਹਾਂ, ਇਹ ਆਹ ਕੁੜੀਆਂ ਬੁਣਦੀਆਂ ਨੇ, ਇਹ ਵੀ 60-65 ਜੀ।
ਅੱਛਾ।
ਟੋਕਰੀਆਂ।
ਇਹ ਵੀ ਟੋਕਰੀਆਂ ਹੁਣ ਦੇ ਜ਼ਮਾਨੇ ਦੀਆਂ ਹੀ, ਮੰਨ ਲਓ, ਥੋੜ੍ਹੇ ਚਿਰ ਪਹਿਲਾਂ ਦੀਆਂ ਹੀ ਆ ਗਈਆਂ।
ਹਾਂਜੀ, ਹਾਂਜੀ, ਪਲਾਸਟਿਕ ਦੀਆਂ ਬਣੀਆਂ ਨਹੀਂ, ਇਹ ਧੂਫ ਲਾਉਣ ਵਾਸਤੇ ਹੈ ਜੀ।
ਤੇ ਉਹ ਕੀ ਦੀਵਾ ਕਿ ਕੀ ਜੀ? ਅੱਛਾ।
ਹਾਂ, ਸੁਬਾਹ ਧੂਫ ਲਾਉਂਦੇ ਆ ਜੀ।
ਠੀਕ ਹੈ ਜੀ, ਠੀਕ ਆ।
ਉਹ ਚੀਜ਼ ਕਹੇ ਨਾ ਅੱਗ ਉੱਗ ਲੱਗਣ ਦਾ ਡਰ ਆ।
ਹਾਂਜੀ, ਹਾਂਜੀ।
ਹਾਂ, ਇਹ ਬੋਹਲੇ ਜੀ, ਬੋਹਲੇ ਕਹਿੰਦੇ ਇਹਨਾਂ ਨੂੰ, ਬੋਹੀਏ ਵੀ ਕਹਿੰਦੇ ਆ ਜੀ।
ਗਲੋਟੇ, ਗਲੋਟੇ।
ਹਾਂ, ਗਲੋਟੇ ਰੱਖਣ ਨੂੰ, ਕਈ ਵਾਰ ਵਿਆਹਾਂ 'ਚ ਲੱਡੂ ਵਰਤਾਉਣ ਨੂੰ।
ਅੱਛਾ ਜੀ, ਇਹ ਉਹਦੇ ਬਣਾਉਂਦੇ ਹੁੰਦੇ ਸੀ?
ਹਾਂ, ਮਿੱਟੀ ਦੇ ਗੱਤੇ ਦੇ ਜੀ।
ਗੱਤੇ ਦੇ।
ਹਾਂ, ਬਹੁਤ ਹੌਲਾ ਹੈ ਜੀ ਇਹ। ਪਤਾ ਨਹੀਂ ਕਿਵੇਂ ਬਚ ਗਏ, ਮੀਂਹ ਮੂੰਹ ਤੋਂ ਸਾਨੂੰ ਦੇ ਦਿੱਤੇ ਜੀ ਕਿਸੇ ਨੇ।
ਠੀਕ ਹੈ ਜੀ।
ਨਹੀਂ ਤਾਂ ਬਸ ਕੰਨੀਆਂ ਲੱਗੀਆਂ ਨਹੀਂ, ਬਾਹਰ ਰਹਿ ਗਏ।
ਇਹ ਖਰਾਬ ਹੋ ਜਾਂਦਾ।
ਖਰਾਬ ਹੋ ਗਏ ਜੀ। ਹਾਂਜੀ, ਇਹ ਚੀਜ਼, ਇਹ ਚੱਕੀ ਦੇ ਪਾਰਟ ਲਿਖਿਆ ਜੀ ਇਹ।
ਅੱਛਾ ਜੀ।
ਵੀ ਉਹ ਚੱਕੀ ਦਾ ਆਪਾਂ ਸਾਰੇ ਜਾਣਦੇ ਹਾਂ।
ਹਾਂਜੀ।
ਜਿਹੜੇ ਪਾਰਟ ਹੈ, ਇਹ ਨਹੀਂ ਕਿਸੇ ਨੂੰ ਪਤਾ।
ਵੀ ਕੀ ਕੀ ਪਾਰਟ ਆ।
ਇਸੇ ਲਿਖਿਆ, ਹਾਂ, ਪਾਰਟ।
ਵੀ ਮਣ, ਵੀ ਹੱਥਾ।
ਹਾਂਜੀ, ਇਹ ਅਸੀਂ ਚਰਖੇ ਦੇ ਪਾਰਟ ਲਿਖੇ ਆ।
ਠੀਕ ਹੈ ਜੀ, ਗਲੋਟਾ, ਪੂਣੀ, ਗੋਂਜ, ਹੱਥਾ, ਫੱਟਾ।
ਹਾਂਜੀ, ਹਾਂਜੀ। ਹਾਂਜੀ।
ਕੱਸਣ, ਮਾਲ।
ਹਾਂਜੀ।
ਚਰਮਕ, ਗੁੱਡੀ, ਤਕਲਾ।
ਹਾਂਜੀ।
ਬੀੜ, ਦਮ, ਕੜਾ, ਹਨਾ?
ਹਾਂ, ਦੌਂਕੜੇ 15 ਪਾਰਟ ਆ ਗਏ ਇਹਦੇ।
ਠੀਕ ਹੈ ਜੀ।
ਹਾਂਜੀ।
ਇਹ ਚਰਖੇ ਮੰਨ ਲਓ ਵੀ ਉਹ ਆਹੀ ਪੁਰਾਣੇ ਜ਼ਮਾਨੇ ਦੇ ਹੀ ਹੈ ਜੀ?
ਪੁਰਾਣੇ ਹੈ ਜਮਾਂ ਇਹ। ਹਜੇ ਵੀ ਚੱਲਦੇ ਆ ਇਹ, ਇੱਥੇ ਫੋਟੋਆਂ ਫਾਟੋਆਂ ਲਾਉਂਦੇ ਆ ਲੋਕ ਜੀ ਆਪਦੀ ਮਨਮਰਜ਼ੀ।
ਠੀਕ ਹੈ।
ਆਪਦਾ ਸ਼ੌਕ ਪੂਰਾ ਕਰ ਜਾਂਦੇ ਆ। ਆਹ ਝੋਲੇ ਜੀ, ਕਿਸੇ ਸਮੇਂ ਜਦੋਂ ਆਪਣੇ ਲਿਫਾਫੇ ਲੂਫੇ ਨਹੀਂ ਸੀ, ਲੋਕ ਇਹ ਲੈ ਕੇ ਜਾਂਦੇ ਸੀ, ਸ਼ੀਸ਼ੇ ਵਾਲੇ ਲੌਕ ਲੱਗੇ ਹੁੰਦੇ ਸੀ।
ਅੱਛਾ।
ਹਾਂ, ਆਪਣੇ ਘਰ ਘਰ ਹੁੰਦੇ ਸੀ ਜੀ।
ਇਹ ਘਰੇ ਹੀ ਬਣਾਉਂਦੇ ਸੀਗੇ ਜੀ?
ਹਾਂ, ਘਰੇ ਬਣਾਉਂਦੇ ਸੀ ਬੁੜੀਆਂ ਜੀ। ਕੰਮ ਲੱਗਿਆ ਸੀ, ਧਿਆਨ ਇੱਧਰ ਸੀ ਲੋਕਾਂ ਦਾ। ਪੱਖੀਆਂ, ਇਹ ਝੋਲੇ ਸਾਰੇ ਘਰੇ ਬਣਾਉਂਦੇ ਸੀ ਜੀ।
ਤੇ ਇਹ ਲੌਕ ਲੱਗ ਜਾਂਦਾ ਸੀ ਇਹਨੂੰ ਉੱਤੋਂ ਹੀ?
ਹਾਂਜੀ, ਲੌਕ ਇਹ ਟੁੱਟਿਆ ਹੋਇਆ, ਇੱਕ ਲੌਕ ਵਾਲਾ ਇੱਧਰ ਪਿਆ ਜੀ ਇਹਦੇ।
ਅੱਛਾ, ਅੱਛਾ।
ਇਹਦਾ ਉੱਤੋਂ ਟੁੱਟ ਗਿਆ ਜੀ ਲੱਕੜ ਦਾ।
ਐਂ ਖੁੱਲ੍ਹ ਜਾਂਦਾ ਸੀ।
ਹਾਂ, ਹਾਂ ਜੀ।
ਐਂ ਲੱਗ ਜਾਂਦਾ।
ਹਾਂਜੀ।
ਠੀਕ ਹੈ ਜੀ।
ਹਾਂ, ਸ਼ੀਸ਼ੇ ਵਾਲੇ ਝੋਲੇ ਦੇਖੋ, ਕਿੰਨੇ ਸ਼ੌਕ ਨਾਲ ਮਿਹਨਤ ਨਾਲ ਬਣਾਇਆ ਜੀ।
ਹਾਂ, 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 ਸਹੀ ਗੱਲ ਹੈ ਜੀ।
ਤੇ ਸ਼ੀਸ਼ੇ ਪਾ ਕੇ। ਤਾਂ ਹੀ ਲੋਕ ਸੌਖੇ ਸੀ ਜੀ, ਧਿਆਨ ਇੱਧਰ ਸੀ ਲੋਕਾਂ ਦਾ।
ਸੀਗਾ ਧਿਆਨ, ਮੋਬਾਈਲਾਂ ਨੇ, ਹੁਣ ਤਾਂ ਮੋਬਾਈਲਾਂ ਨੇ ਉਹ ਕਰਤਾ ਜੀ। ਆਹ ਵੀ ਪੁਰਾਣੇ ਜ਼ਮਾਨੇ ਦੇ ਝੋਲੇ ਆ।
ਹਾਂ, ਇਹ ਝੋਲੇ ਦਰੀਆਂ ਵਾਲੇ ਪੜ੍ਹਦੇ ਰਹੇ ਸੀ ਇਹਨਾਂ ਨਾਲ, ਕਿਤਾਬਾਂ ਪਾ ਕੇ ਹੀ। ਉਦੋਂ ਬਾਅਦ ਪਲਾਸਟਿਕ ਦਾ ਹੈ ਨਹੀਂ ਸੀ ਜੀ।
ਤੇ ਅੱਛਾ, ਘਰੇ ਹੀ ਬੁਣਦੀਆਂ।
ਆਹ ਨਾਲੇ ਬੁਣਦੀਆਂ ਬੁੜੀਆਂ ਜੀ। ਹਾਂ, ਇਹ ਪੋਰੀਆਂ ਪਈਆਂ, ਨਾਲੇ ਮੰਜਿਆਂ ਦੇ ਘਾਡੇ ਵੀ ਆਉਂਦੇ ਸੀ ਨਾਲੇ ਬੁਣਨ ਨੂੰ।
ਠੀਕ ਹੈ ਜੀ।
ਇਹ ਮੰਜੇ ਦੇ ਉੱਤੇ ਕੱਸ ਕੇ ਨਾ, ਹਾਂਜੀ, ਇਹਦੇ ਨਾਲ ਮੰਜੇ ਬੁਣਦੇ ਹੱਥਾਂ ਨਾਲ। ਕਿੰਨੇ ਸੋਹਣੀਆਂ ਦੇਖੋ ਬਣੇ ਹੋਏ ਆ, ਦੇਖੋ।
ਠੀਕ ਹੈ ਜੀ।
ਹੁਣ ਕਿਸੇ ਕੋਲ ਕੋਈ ਟਾਈਮ ਨਹੀਂ, ਕੋਈ ਮਿਹਨਤ ਨਹੀਂ ਕਿਸੇ, ਦੇਖੋ।
ਹਾਂਜੀ, ਹੁਣ ਕਿੱਥੇ ਇੰਨਾ ਮੱਥਾ ਮਾਰਦੇ ਆ ਜੀ। ਇਹ ਕੈਸਟਾਂ।
ਹਾਂਜੀ, ਇਹ ਕੈਸਟਾਂ। ਆਹ ਸਾਨੂੰ ਫੁਲਕਾਰੀ ਹੁਣ ਲਈ ਹੈ ਜੀ ਕਿਤੋਂ, ਇਹ ਹੋਊ 100 ਸਾਲ ਪੁਰਾਣੀ ਜੀ ਇਹ। ਮੌਜ ਨਾਲ।
ਅੱਛਾ, 100 ਸਾਲ ਪਹਿਲਾਂ ਦੀ ਹੈ ਜੀ।
ਹਜੇ ਬਾਗ ਲੱਭਦੇ ਆਂ ਅਸੀਂ, ਬਾਗ ਲਾਉਣੇ ਆ। ਦੇਖੋ ਉਵੇਂ ਪਈ ਆ ਜੀ, ਕਿਸੇ ਸੰਦੂਕ 'ਚ ਪਈ, ਇੱਕ ਅੱਧੀ ਵਾਰ ਲਈ ਹੋਣੀ ਕਿਸੇ ਨੇ।
ਠੀਕ ਆ ਜੀ।
ਹਾਂ, ਦੇਖੋ ਸਾਰੀ ਹੱਥ ਦੀ ਕਢਾਈ ਆ ਇਹ।
ਠੀਕ ਆ ਜੀ, ਠੀਕ ਆ।
ਇਹ ਹੱਥ ਨਾਲ ਹੀ ਸਿਉਂਤਾ ਹੋਇਆ ਜੀ, ਆਹ ਜੀ ਕੱਪੜਾ ਨਾ।
ਹਾਂਜੀ, ਹਾਂਜੀ।
70 ਸਾਲ ਪਹਿਲਾਂ ਅੱਜ ਤੋਂ ਮਸ਼ੀਨ ਆਈ ਹੈ ਜੀ ਆਪਣੀ ਇਹ ਕੱਪੜੇ ਸਿਉਣ ਵਾਲੀ।
ਹਾਂਜੀ, ਹਾਂਜੀ।
ਇਹ ਉਦੋਂ ਪਹਿਲਾਂ ਦੀ ਆ, ਜਿਹੜੇ ਹੱਥ ਨਾਲ ਸਿਉਂਤੀ।
ਇਹ ਹੱਥਾਂ ਨਾਲ ਸਿਉਂਤੀ ਆ।
ਹਾਂਜੀ, ਹਾਂਜੀ। ਕੁੜਤੇ ਪਜਾਮੇ ਹੱਥਾਂ ਨਾਲ ਸਿਉਂਦੇ ਸੀ ਆਪਣੇ।
ਠੀਕ ਹੈ ਜੀ।
ਹਾਂ, ਉਹ ਮਸ਼ੀਨ ਤੋਂ ਪਹਿਲਾਂ ਇਹ ਉਹ ਸਮੇਂ ਦੀ ਆ, ਕਿਸੇ ਸਾਂਭੀ ਵੀ ਸੀ, ਉਵੇਂ ਪਈ ਰਹੀ, ਮਿਲ ਗਈ ਸਾਨੂੰ ਜੀ।
ਠੀਕ ਹੈ ਜੀ, ਠੀਕ ਆ।
ਹਰ ਇੱਕ ਤੋਪਾ ਦੇਖੋ ਕਿੰਨੀ ਮਿਹਨਤ ਕਰਕੇ ਬਣਾਇਆ।
ਹਾਂ, ਬਹੁਤ ਬਰੀਕੀ ਨਾਲ ਕੰਮ ਕਰਿਆ ਹੋਇਆ ਜੀ।
ਹਾਂ, ਹਾਂ। ਤੇ ਹੁਣ ਤਾਂ ਆਪਾਂ ਪਾਗਲ ਹੋ ਜਾਈਏ ਸੋਚ ਕੇ ਜੀ ਇਹ।
ਸਹੀ ਗੱਲ ਆ।
ਹਾਂ, ਹਜੇ ਬਾਗ ਲੱਭਦੇ ਆ, ਇੱਕ ਬਾਗ ਵੀ ਰੱਖਦੇ ਆ ਇੱਥੇ ਲਿਆ ਕੇ। ਬਾਗ ਦਾ ਮਤਲਬ ਇਹ ਆ ਵੀ ਉਹ ਤੇ ਕੋਈ ਥਾਂ ਖਾਲੀ ਨਹੀਂ ਹੁੰਦਾ।
ਬਾਗ ਦੇ ਉੱਤੇ।
ਹਾਂ, ਉਹ ਸਾਰਾ ਤੁਹਾਨੂੰ ਕੱਢਿਆ ਕਢਾਈ ਵਾਲਾ ਮਿਲੂ ਜੀ ਉਹ।
ਹਾਂ, ਪੱਖੀਆਂ ਆ ਗਈਆਂ ਜੀ।
ਹਾਂ, ਹਾਂ ਜੀ, ਇਹ ਪੱਖੇ ਆ ਗਈਆਂ। ਇਹ ਵੀ ਫੁਲਕਾਰੀ ਆ, ਥੋੜ੍ਹੀ ਧੁੰਦਲੀ ਪੈ ਗਈ। ਉਹ ਸੱਬਰ ਬੋਲਦੇ ਸੀ, ਜਿਹਨੂੰ ਸੱਬਰ ਲੈ ਬਾਗ ਕਹਿੰਦੇ ਸੀ।
ਠੀਕ ਹੈ ਜੀ।
ਖੱਦਰ ਦਾ ਕੱਪੜਾ ਉੱਤੇ ਲੈ ਲੈਣਾ ਠੋਕ ਕੇ।
ਹਾਂਜੀ, ਹਾਂਜੀ।
ਛਪਾ ਕੇ। ਹਾਂ, ਸੁਪਰ ਲਈ ਫਿਰ ਉਹ ਆ ਜੀ ਇਹ।
ਆਹ ਦਿਖਾ।
ਹਾਂਜੀ, ਹਾਂਜੀ।
ਆਹ ਰੀਲਾਂ ਆ ਗਈਆਂ ਜੀ।
ਹਾਂਜੀ, ਰੀਲਾਂ ਵੈਸੇ ਇੱਥੇ ਦੇ ਗਏ ਜੀ ਭੈਣ ਭਰਾ। ਆ ਦੇਖੋ, ਆਹੀ ਭਰਿਆ ਪਿਆ।
ਠੀਕ ਹੈ ਜੀ, ਠੀਕ ਆ।
ਹਾਂ।
ਤੇ ਇਹ ਆਹ ਡੈਕ ਆ ਕਿ VCR ਹੈ ਜੀ?
ਇਹ VCR ਆ ਜੀ, ਇਹ VCR ਵੀ ਦੇ ਗਿਆ ਸਾਨੂੰ। ਦੇਖੋ ਕਿੰਨੇ ਲੜਾਈਆਂ ਹੁੰਦੀਆਂ ਨਾ ਪਿੱਛੇ, ਕਿੱਧਰ ਨੂੰ ਸਮਾਂ ਪਲਟ ਗਿਆ।
ਹਾਂਜੀ, ਆਹ ਰੀਲਾਂ ਪੈਂਦੀਆਂ ਸੀ VCR 'ਚ, ਹਾਂਜੀ।
ਕੈਸਟਾਂ ਦੇ ਹਾਂਜੀ, ਸਮੇਂ ਦੀਆਂ ਗੱਲਾਂ ਜੀ।
ਸਹੀ ਗੱਲ ਹੈ ਜੀ।
ਸਮਾਂ ਚੇਂਜ ਵਾਲਾ ਹੋ ਗਿਆ ਜੀ।
ਬਹੁਤ ਚੇਂਜ ਹੋ ਗਿਆ ਜੀ, ਬਹੁਤ ਜ਼ਿਆਦਾ।
ਹਾਂ, 1982 ਚ ਇਹ ਆਏ ਸੀਗੇ। ਘਰ ਘਰ ਲੋਕ ਲੜਾਈਆਂ ਹੁੰਦੀਆਂ, ਇੱਕ ਦੂਜੇ ਦੇ ਘਰੇ ਨਾ ਜਾਣ ਦਿੰਦੇ। ਆਹ ਮੂਹੜਾ ਜਿਨ੍ਹਾਂ ਤੇ ਬੈਠ ਕੇ ਆਪਣੇ ਦਾਦੀਆਂ ਨਾਨੀਆਂ ਰੋਟੀ ਪਕਾਉਣੀਆਂ।
ਅੱਛਾ, ਆਹ
ਤੀਲਾਂ ਦਾ ਬਣਾਉਂਦੇ ਸੀ, ਐਂ ਕੱਤਰੀ ਬਣਾਉਂਦੇ ਹੁੰਦੇ ਸੀ ਜੀ ਉਹ।
ਠੀਕ ਹੈ ਜੀ।
ਇਹਦੇ ਵਾਂਗੂ ਹੀ।
ਆਹ ਵੀ ਸਾਰੇ ਹੱਥਾਂ ਦੇ ਬਣਾਏ ਹੋਏ ਜੀ।
ਆਹ ਸਾਰੀਆਂ?
ਹਾਂ, ਟਾਈਮ ਸੀ ਲੋਕਾਂ ਕੋਲੇ।
ਤੇ ਆਹ ਆ ਗਈ ਡੈਕ ਆ ਗਈ ਜੀ?
ਹਾਂਜੀ, ਇਹ ਟੇਪ ਰਿਕਾਰਡਾਂ 1960-65 ਦੇ ਵਿੱਚ ਆਈਆਂ। ਫਿਰ ਕਈ ਮਾਡਲ ਆ ਗਏ ਰੇਡੂਏ ਤੇ ਸਮੇਂ ਨਾਲ ਇਹ ਦੂਜੀਆਂ ਵੀ, ਦੂਜੀਆਂ ਜੀ ਇਹ ਆਪਣੀਆਂ ਸੀਡੀ ਕੀ ਇਹ ਇਹ ਹਾਂ ਜੀ, ਉਹ ਸੀ ਇਹ।
ਆਹ ਤਵੇ ਆ ਗਏ ਹੈ ਨਾ ਜੀ? ਡੀਵੀਡੀਆਂ ਆ ਗਈਆਂ।
ਹਾਂ ਹਾਂ, ਆਹ ਕੋਈ ਐਨਕ ਜੀ।
ਇਹ ਕਿਹੜੀ ਜੀ ਐਨਕ ਹੈ ਜੀ?
ਇਹ ਆਈ ਆ ਬਸ ਜੀ, ਕਿਤੇ ਪੁਰਾਣੀ ਕੋਈ ਦੇ ਗਿਆ। ਦੇਖੋ, ਇਹ ਜਿਹਾ ਕਵਰ ਦੇਖੋ ਇਹਦਾ, ਇਹ 100 ਸਾਲ ਪੁਰਾਣੀ, 200 ਸਾਲ ਪੁਰਾਣੀ। ਕਵਰ ਤੇ ਐਨਕ ਨੂੰ ਵੱਧ ਖਰਚ ਕੀਤਾ ਵਾ।
ਠੀਕ ਹੈ ਜੀ। ਇੱਧਰ ਰੱਖਣੀ ਜੀ?
ਹਾਂਜੀ, ਹਾਂਜੀ।
ਐਂ ਜੀ?
ਹਾਂਜੀ, ਐਂ ਰੱਖ ਦਿਓ ਬਸ। ਬਸ ਐਂ ਰੱਖ। ਕਿੰਨੀ ਮਿਹਨਤ ਕੀਤੀ ਹੈ ਕਵਰ ਤੇ।
ਸਹੀ ਗੱਲ ਹੈ ਜੀ।
ਇਹ ਰੇਡੂਆ 1924 ਦਾ ਜੀ।
1924 ਦਾ।
ਹੁਣ ਵੀ ਚੱਲਦਾ ਕੀਤਾ ਵਾ ਜੀ, ਵਿੱਚ ਰੇਡੂਆ ਹੋਰ ਪਾ ਕੇ ਨਾ ਚੱਲਦਾ ਕੀਤਾ ਵਾ।
ਅੱਛਾ, ਚੱਲਦਾ ਹੁਣ।
ਹਾਂ।
ਵਿੱਚ ਹੋਰ ਪਾਤਾ ਜੀ?
ਹੋਰ ਪਾਤਾ।
ਠੀਕ ਹੈ ਜੀ।
ਉਹਦਾ ਫਿਰ ਐ ਨਾ ਟੂਬਾਂ ਇਹ ਚ ਉਹ ਮਿਲਦਾ ਨਾ ਕੋਈ ਮਿਸਤਰੀ ਹੈ, ਮਿਸਤਰੀ ਦੇ ਨਾਲ ਕੋਈ ਸਪੇਅਰ ਪਾਰਟ ਮਿਲਦੇ ਨਹੀਂ ਜੀ।
ਹਾਂ, ਨਹੀਂ ਮਿਲਦਾ ਜੀ ਸਪੇਅਰ ਪਾਰਟ।
ਇੱਕ ਚੱਲਦੀ ਕੀਤੀ, ਉਧਰ ਤੁਹਾਨੂੰ ਦਿਖਾਉਣਾ ਹੈ, ਇੱਕ ਟੇਪ ਰਿਕਾਰਡ ਚੱਲਦੀ ਹੈ।
ਠੀਕ ਹੈ ਜੀ, ਠੀਕ ਆ।
ਇਹ ਖੁੰਡੇ ਆ ਗਏ, ਇੱਥੇ ਕੈਂਠਾ ਹੀ ਪਿਆ, ਲੋਕ ਫੋਟੋ ਫੋਟੋ ਮਾਰਦੇ ਦੇਖੋ।
ਠੀਕ ਹੈ ਜੀ।
ਫੋਟੋ ਫੋਟੋ ਕਰ ਜਾਂਦੇ, ਸ਼ੌਕ ਪੂਰਾ ਕਰ ਜਾਂਦੇ ਆਪਦਾ।
ਠੀਕ ਹੈ ਜੀ।
ਹਾਂ, ਇਹ ਗੁੱਡੀ ਬਣਾਈ ਵੀ ਜੀ, ਗੁੱਡੀਆਂ ਦੇ ਖੇਡਣ ਵਾਲੀ ਦੱਬ ਲਈ ਕਬੀਲਦਾਰੀ ਨੇ।
ਠੀਕ ਹੈ ਜੀ।
ਆਪਣੇ ਘਰ ਘਰ ਕੁੜੀਆਂ ਬਣਾਉਂਦੇ ਹੁੰਦੇ ਸੀ ਜੀ ਹਾਂ, ਗੁੱਡੀਆਂ ਪਟੋਲੇ ਸ਼ੁਰੂ ਇੱਥੇ ਹੁੰਦੇ, ਹੁਣ ਵਾਲੀਆਂ ਕੁੜੀਆਂ ਉਹ ਵੀ ਭੁੱਲ ਗਈਆਂ ਸਾਰਾ ਕੁਝ।
ਪਹਿਲਾਂ। ਭੁੱਲ ਗਈਆਂ ਜੀ, ਭੁੱਲ
ਹਾਂਜੀ, ਹਾਂਜੀ, ਹਾਂਜੀ। ਇਹ ਟਾਂਡ ਦੇਖੋ, ਲੱਕੜ ਦੇ ਆਪਣੇ ਘਰਾਂ 'ਚ ਹੁੰਦੀਆਂ ਸੀ ਵੀ।
ਇਹ ਪਹਿਲਾਂ ਹੁੰਦੀਆਂ ਸੀ।
ਹਾਂ।
ਠੀਕ ਹੈ ਜੀ।
ਆਹ ਸਾਰੀਆਂ ਹੱਥਾਂ ਦੇ ਬਣੇ ਹੋਏ ਚੀਜ਼ਾਂ ਜੀ ਸਾਰੀਆਂ।
ਠੀਕ ਹੈ ਜੀ, ਠੀਕ ਆ।
ਇਹ ਲਟੈਣ ਪਈ ਆ ਜੀ, ਜਦੋਂ ਕਿਤੇ ਆਪਣੇ ਕੱਚੇ ਘਰ ਸੀ, ਲਟੈਣ ਅਗਲਾ ਲਟੈਣ ਵਰਗਾ।
ਹਾਂਜੀ, ਹਾਂਜੀ।
ਸਤੀਰ ਹੁੰਦੇ ਸੀ ਇਹਨਾਂ ਦੇ, ਸਤੀਰ ਧਰ ਲੈਂਦੇ, ਇੱਕ ਦਰਖਤ ਵੱਢ ਲੈਂਦੇ। ਇਹ ਨਹੀਂ ਪਤਾ ਸਾਡੇ ਪਿੰਡ ਬੱਝਣ ਤੋਂ ਪਹਿਲਾਂ ਦੀ ਹੈ।
ਵੀ ਕਿੰਨੇ ਕੁ ਸਾਲ ਪੁਰਾਣੀ ਹੈ?
ਕਿੰਨੇ ਸਾਲ ਪੁਰਾਣੀ ਆ ਜੜ ਆ ਇਹਦੀ। ਕੋਈ ਦਰਖਤ ਲੱਕੜ, ਬਸ ਕੱਚੀਆਂ ਇੱਟਾਂ ਕੱਢ ਲੈਂਦੇ ਜੀ, ਕੱਚੀਆਂ ਇੱਟਾਂ ਕੱਢ ਕੇ, ਹਾਂਜੀ, ਕੋਈ ਦਰਖਤ ਵੱਢ ਲੈਂਦੇ।
ਤੇ ਉਹਨੂੰ ਧਰ
ਜਿਹੜਾ ਮੋਟਾ ਉਹਦੀ ਲਟੈਣ ਬਣਾ ਲੈਂਦੇ, ਜਿਹੜੇ ਡਾਹਣੇ ਉਹਨਾਂ ਦੇ ਸਤੀਰ ਬਣਾ ਲੈਂਦੇ। ਠੀਕ। ਜਿਹੜੇ ਉਹਦੇ ਡਾਹਣੀਆਂ ਹੁੰਦੀਆਂ ਕੜੀਆਂ ਬਣਾ ਲੈਂਦੇ।
ਤੇ ਕਾਹਦੀ ਲੱਕੜ ਕਾਹਦੀ ਹੈ ਜੀ ਇਹ?
ਇਹ ਹੋਊਗੀ ਜੀ ਬੇਰੀ ਭਾਰੀ ਹੋਊ ਮੇਰੇ ਹਿਸਾਬ ਚ।
ਠੀਕ ਹੈ ਜੀ।
ਇਹ ਫਿਰ ਇੱਥੇ ਸਾਂਭ ਤੇ ਮੈਂ ਸਿਉਂਕ ਸਾਂਕ ਖਾ।
ਹਾਂ, ਸਿਉਂਕ ਥੱਲੇ ਸਿਉਂਕ ਲੱਗ ਗਈ।
ਹਾਂਜੀ, ਹਾਂਜੀ।
ਤਾਂ ਤੇ ਆਹ ਟੋਕਰਾ?
ਹਾਂਜੀ, ਇਹ ਚਿੜੀਆਂ ਫੜਦੇ ਰਹੇ ਆਪਾਂ।
ਚਿੜੀਆਂ ਫੜਦੇ ਹੁੰਦੇ ਸੀ।
ਹਾਂ, ਛੋਟੇ ਹੁੰਦੇ। ਉਹ ਨਿਸ਼ਾਨੀ ਰੱਖੀ ਵੀ ਹੈ ਜੀ।
ਠੀਕ ਹੈ ਜੀ, ਹਾਂ, ਚਿੜੀਆਂ ਫੜਦੇ।
ਤੁਸੀਂ ਵੀ ਫੜੀਆਂ ਹੋਣਗੀਆਂ ਤਾਂ।
ਹਾਂ, ਚਿੜੀਆਂ ਤਾਂ ਫੜੀਆਂ ਜੀ।
ਹਾਂ, ਰੰਗਦੇ ਰਹੇ ਫਿਰ ਇਹਨਾਂ ਨੂੰ।
ਹਾਂ, ਰੰਗ ਲਾ
ਹਾਂ, ਰੰਗ ਲਾ ਕੇ ਛੱਡ ਦੇਣੀ ਆ, ਫਿਰ ਰੌਲਾ ਪਾਉਣਾ।
ਹਾਂਜੀ।
ਬਹੁਤ ਵੱਡੀ ਗੱਲ ਸੀ।
ਮਰ ਵੀ ਜਾਂਦੀਆਂ ਸੀਗੀਆਂ ਜੀ ਕਈ ਵਾਰ ਟੋਕਰੇ ਥੱਲੇ ਆ ਕੇ ਨਾ ਉਹ।
ਹਾਂ, ਜਦੋਂ ਬਾਹਰ ਉੱਤੇ ਡਿੱਗ ਪੈਂਦੇ, ਮਰ ਜਾਂਦੇ।
ਹਾਂ, ਮਰ ਜਾਂਦੀਆਂ ਜੀ, ਟੋਕਰਾ ਉੱਤੇ ਡਿੱਗ ਪੈਂਦਾ ਸੀਗਾ ਜੀ।
ਤੇ ਕਈ ਉੱਡ ਵੀ ਜਾਂਦੀਆਂ ਸੀ। ਇਹ ਖੂਹ ਬਣਾਇਆ ਹੋਇਆ ਜੀ ਇਹ।
ਠੀਕ ਹੈ ਜੀ।
ਹਾਂ, ਪਾਣੀ ਪਾਇਆ ਜੀ, ਇਹ ਹੈਗਾ 15-20 ਫੁੱਟਾ ਜੀ, 20-25 ਫੁੱਟਾ।
ਠੀਕ ਹੈ ਜੀ, ਇਹ ਆਪ ਊਂ ਬਣਾਇਆ?
ਇਹ ਰਬੜ ਦਾ ਜੀ, ਕੋਈ ਡਰਾਈਵਰ ਲਿਆ ਕੇ ਦੇ ਗਿਆ ਸੀ, ਬਾਲਟੀ ਰਬੜ ਦੀ ਆ ਜੀ।
ਸੇਮ ਉਹੀ ਚੀਜ਼ ਬਣਾਈ ਹੈ ਵੀ ਇਸ ਤਰ੍ਹਾਂ ਪਾਣੀ ਭਰਦੇ ਹੁੰਦੇ ਸੀ। ਇਹ ਪੁਰਾਤਨੀ ਖੂਹ ਆ।
ਐਂ ਪਾਣੀ।
ਆ ਪ੍ਰੈਕਟਿਸ ਸੀ ਲੋਕਾਂ ਦੀ ਜੀ।
ਆਪੇ ਭਰ ਜੂਗਾ ਜੀ?
ਹਾਂਜੀ, ਐਂ ਭਰ ਕੇ ਲਿਆਉਂਦੇ।
ਭਰ ਗਈ?
ਹਾਂਜੀ, ਐਂ ਲੋਕ ਖਿੱਚ ਕੇ ਤੌੜੇ ਭਰਦੇ ਜੀ ਆਪਦੇ।
ਠੀਕ ਹੈ ਜੀ।
ਹਾਂ, ਉਹ ਤੋਂ ਫੜ ਕੇ ਖਿੱਚ ਲੈਣੀ ਜੀ।
ਤੇ ਇਹਨੂੰ ਛੱਡ ਦਈਏ ਜੀ?
ਛੱਡ ਦਿਓ, ਛੱਡ ਦਿਓ ਜੀ।
ਵਿੱਚ ਤਾਂ ਨਹੀਂ ਜਾਂਦਾ ਬੰਨ੍ਹਿਆ?
ਜਾਣ ਦਿਓ, ਜਾਣ ਦਿਓ, ਜਾਣ ਦਿਓ, ਛੱਡ ਦਿਓ ਬਸ।
ਠੀਕ ਹੈ ਜੀ। ਇਹ ਤੌੜਾ ਆ ਗਿਆ।
ਹਾਂਜੀ, ਇਹ ਤੌੜਾ ਆ ਗਿਆ। ਕੋਈ ਇਹਨੂੰ ਪਿਆ ਜੀ।
ਠੀਕ ਹੈ ਜੀ, ਠੀਕ।
ਇਹਨੂੰ ਭੁੱਲ ਗਏ ਲੋਕ।
ਹਾਂ, ਇਹਨੂੰ ਭੁੱਲ ਗਏ।
ਇਹ ਘੜਵੰਜੀ ਹੁੰਦੀ ਸੀ ਆਪਣੇ ਘਰਾਂ ਦੇ ਵਿੱਚ 10-10 ਤੌੜੇ ਰੱਖ ਕੇ ਨਾ।
ਹਾਂਜੀ।
ਉਦੋਂ ਪੱਕੀਆਂ ਬਣਾਈਆਂ ਹੁੰਦੀਆਂ ਸੀ, ਲੋਕ ਐਂ ਹੀ ਬਣਾ ਲੈਂਦੇ ਸੀ ਵੀ ਥੱਲੇ ਤੌੜਾ ਨਾ ਲੱਗੇ।
ਆਹ ਚੀਜ਼।
ਜਾਂ ਗਾਰਾ ਨਾ ਹੋਵੇ। ਹਾਂ, ਤਕੜੇ ਘਰਾਂ ਦੇ ਵਿੱਚ ਝੋਰ ਭਰਦੇ ਸੀ।
ਹਾਂਜੀ।
ਜਿਹੜੇ ਮਾੜੇ ਘਰਾਂ ਵਾਲੇ ਸੀ, ਉਹ ਆਪ ਲੈ ਕੇ ਲੋਕ ਭਰ ਕੇ ਲਿਆਉਂਦੇ ਸੀ ਬੁੜੀਆਂ।
ਠੀਕ ਹੈ ਜੀ। ਤੇ ਆਹ ਆਲ੍ਹਣੇ ਆ ਗਏ ਜੀ।
ਹਾਂਜੀ, ਇਹ ਆਲ੍ਹਣੇ ਕੱਦੂ ਦੇ ਬਣਾ ਤੇ ਕੁਛ। ਇਹ ਝੌਂਪੜੀ ਬਣਾਈ ਹੋਈ ਜੀ।
ਇਹ ਜੀ?
ਹਾਂਜੀ।
ਠੀਕ ਹੈ ਜੀ।
ਉਹ ਲੋਕਾਂ ਦੇ ਵਿਆਹ ਦੇ ਕਾਰਡ ਪਏ ਆ, 20-20, 30-30 ਸਾਲ ਪੁਰਾਣੇ।
ਅੱਛਾ ਜੀ।
15 ਸਾਲ, 20 ਸਾਲ, ਜਿਹੜਾ ਸਾਨੂੰ ਦੇ ਜਾਂਦਾ, ਉਹ ਇੱਥੇ ਸਾਂਭ ਦਿੰਦੇ ਆ।
ਠੀਕ ਹੈ ਜੀ।
ਹਾਂਜੀ, ਉਹ ਸਾਡੇ ਪਿੰਡ ਦਾ ਨਕਸ਼ਾ।
ਸਾਰਾ ਤੁਹਾਡਾ ਪਿੰਡ ਆ ਗਿਆ ਜੀ।
ਹਾਂਜੀ।
ਬੁਰਜ
ਹਾਂਜੀ, ਬੁਰਜ ਗਿੱਲ, ਕਿੰਨੀ ਆਬਾਦੀ ਕੀ ਆ। ਆਹ ਮਹਾਨ ਕੋਸ਼ ਕਾਹਨ ਸਿੰਘ ਨਾਭਾ ਪਿੱਥੋਂ ਦਾ ਸੀ, ਉਹਦਾ ਗ੍ਰੰਥ ਲਿਖਿਆ ਹੋਇਆ। ਦੁਨੀਆ ਦੀ ਕੋਈ ਹਿਸਟਰੀ ਹੈ ਤੇ ਆਪਾਂ ਪੜ੍ਹ ਸਕਦੇ ਹਾਂ। ਹਾਂ, ਇਹ ਹੈਗਾ ਜੀ ਹੀਰ, ਪੁਰਾਣਾ ਰੂਪ ਬਸੰਤ ਕਿੱਸਾ, ਇਹ ਆਪਣੇ ਬਜ਼ੁਰਗ ਪੜ੍ਹਦੇ ਰਹੇ ਆ।
ਠੀਕ ਹੈ ਜੀ।
ਹੀਰ ਵਾਰਸ ਸ਼ਾਹ।
ਠੀਕ ਹੈ ਜੀ। ਇਹ ਮੰਨ ਲਓ ਸਾਰਾ ਵਿੱਚੋਂ ਵੀ ਲਿਖਿਆ ਹੋਇਆ।
ਹਾਂਜੀ, ਤਿੰਨ ਚਾਰ ਪੀੜ੍ਹੀਆਂ ਦੀ ਪੜ੍ਹੀ ਹੀਰ ਆ ਜਿਹੜੀ ਆ। ਲਾਹੌਰ ਦੀਆਂ ਛਪੀਆਂ ਹੋਈਆਂ ਜੀ।
ਠੀਕ ਹੈ ਜੀ। ਤੇ ਆਹ ਕੀ ਚੀਜ਼ ਆ ਗਈਆਂ ਜੀ?
ਇਹ ਸਾਡੇ ਵੋਟਰ ਸੂਚੀਆਂ ਜੀ 1975 ਦੀਆਂ।
1975 ਚ ਇਹ ਵੋਟਾਂ ਹੁੰਦੀਆਂ ਸੀ।
ਹਾਂਜੀ, ਹਾਂਜੀ। ਸਾਡਾ ਹੁਣ ਤਾਂ ਏਰੀਆ ਊਰੀਆ ਬਦਲ ਗਿਆ ਸਾਰਾ, ਬੰਦੇ ਵੀ ਬਹੁਤ ਮਰ ਗਏ ਜੀ, ਇਹ 'ਚ ਥੋੜ੍ਹੇ ਹੋਣਗੇ। ਇਹ ਵੋਟਰ ਸੂਚੀ ਹੱਥ ਲੱਗ ਗਈ, ਪੁਰਾਣੀ ਸਾਂਭ ਲਈ ਅਸੀਂ।
ਠੀਕ ਹੈ ਜੀ, ਠੀਕ ਆ। ਕਾਗਜ਼ ਪੀਲਾ ਪੈ ਜਾਂਦਾ ਪੁਰਾਣਾ।
ਹਾਂਜੀ, ਹਾਂਜੀ।
ਪੁਰਾਣੀ।
ਇਹ ਟਾਰਚਾਂ ਜੀ, ਹਾਂ, ਲਾਈਟ ਆਉਣ ਤੋਂ ਪਹਿਲਾਂ ਵਰਤਦੇ ਰਹੇ ਹਾਂ ਜੀ ਆਪਾਂ ਇਹਨਾਂ ਨੂੰ।
ਇਹ ਕਾ ਸੈੱਲ ਪੈਂਦੇ ਸੀਗੇ ਜੀ?
ਨਹੀਂ, ਇਹਨਾਂ 'ਚ ਬੈਟਰੀਆਂ ਪੈਂਦੀਆਂ ਸੀ ਜੀ, ਰਬੜ ਦੀਆਂ।
ਅੱਛਾ ਜੀ।
ਹਾਂ, ਇਹਨਾਂ 'ਚ ਬੈਟਰੀਆਂ ਪੈਂਦੀਆਂ ਸੀ, ਹੁਣ ਇਹ ਖਤਮ ਹੋ ਗਈਆਂ। ਤੇ ਸਮੇਂ ਨਾਲ ਆਹ ਦੇਖੋ, ਸਾਰੀਆਂ ਬੈਟਰੀਆਂ ਹੀ ਆ ਇਹ। ਆਹ ਸਭ ਤੋਂ ਪੁਰਾਣੀ ਓਲਡ ਬੈਟਰੀ ਆਹ ਹੁੰਦੀ ਸੀ, ਕੋਈ ਫੌਜੀ ਲੈ ਕੇ ਆਉਂਦਾ ਸੀ ਕੋਈ। ਜੀਪ ਆ, ਐਵਰੀ ਇੱਕ ਜੀਪ ਦੀ ਵੀ ਹੁੰਦੀ ਸੀ।
ਠੀਕ ਹੈ ਜੀ।
ਐਵਰੀ ਡੇ ਦੀ।
ਆਹ ਸਾਰੀਆਂ ਬੈਟਰੀਆਂ ਆਈਆਂ ਤੇ ਆਹ ਵੀ ਬੈਟਰੀ ਹੈਗੀ ਜੀ?
ਨਹੀਂ, ਇਹ ਟੇਬਲ ਫੈਨ ਆ, ਰਾਤ ਨੂੰ ਪੜ੍ਹਨ ਵੇਲੇ।
ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਇਹ ਤੁਹਾਡੇ ਮਾਤਾ ਜੀ ਆ?
ਇਹ ਮਾਤਾ ਸੀ ਜੀ, ਐਕਸਪਾਇਰ ਹੋ ਗਈ 8 ਚ।
ਠੀਕ ਹੈ ਜੀ, ਠੀਕ ਆ। ਤੇ
ਇਹ ਮੈਂ ਡਾਇਰੀ ਲਿਖਦਾ 90 ਤੋਂ।
ਅੱਛਾ ਜੀ।
ਹਾਂਜੀ।
ਤੁਸੀਂ ਲਿਖਦੇ ਰਹੇ ਹੋ?
ਹੁਣ ਵੀ ਲਿਖਦਾ ਜੀ।
ਠੀਕ ਹੈ ਜੀ, ਠੀਕ ਆ।
90 ਤੋਂ ਆ ਘਰੇ ਪਈਆਂ ਕੁਛ, 20 ਤੱਕ ਪਈਆਂ, ਤਿੰਨ ਘਰੇ ਪਈਆਂ, ਕੋਈ ਲੋੜ ਪੈ ਜਾਂਦੀ ਹਾਂਜੀ, ਹਾਂਜੀ, ਹਾਂਜੀ।
ਵੀ ਜਿਵੇਂ ਜਿਵੇਂ ਕੁਛ ਹੋਇਆ ਜ਼ਿੰਦਗੀ 'ਚ।
ਡੇਲੀ ਲਿਖਣਾ ਮੈਂ।
ਇਹ ਕੀ ਚੀਜ਼ ਹੈ ਜੀ?
ਇਹ ਵੀ ਕੋਈ ਪਾਕਿਸਤਾਨ ਚੋਂ ਦੇ ਗਿਆ ਸੀ ਜੀ, ਕੋਈ ਰਿਸ਼ਤੇਦਾਰ ਸੀ।
ਠੀਕ ਹੈ ਜੀ।
ਪਾਕਿਸਤਾਨ ਦਾ ਬੈਗ ਆ।
ਅੱਛਾ ਜੀ।
ਆਹ ਦੇਖੋ, ਉਰਦੂ ਸਾਰਾ ਲਿਖਿਆ ਵਾ।
ਠੀਕ ਹੈ ਜੀ।
ਹੁਣ ਡੇਟ ਡੂਟ ਪੁੱਛਾਂਗੇ ਕਿਸੇ ਦੇ, ਕਦੋਂ ਦਾ ਅਖਬਾਰ ਲੱਗਿਆ ਤੇ।
ਠੀਕ ਹੈ ਜੀ, ਠੀਕ ਆ।
ਇਹ ਮੇਰੇ ਦਾਦੇ ਦਾ ਪਾਸਪੋਰਟ ਆ ਜੀ।
ਪਾਕਿਸਤਾਨ?
ਨਹੀਂ, ਇਹ ਮੇਰਾ ਦਾਦਾ ਗਿਆ ਸੀ ਚੀਨ ਚ ਕਿਤੇ। ਅੱਛਾ, ਅਮਰ ਸਿੰਘ।
ਠੀਕ ਹੈ ਜੀ।
ਉਹਦਾ ਪਾਸਪੋਰਟ ਆ।
ਠੀਕ ਹੈ ਜੀ।
1930-31 ਦਾ ਬਣਿਆ ਹੋਇਆ। ਉਹ ਵੀ ਇਸ ਤਰ੍ਹਾਂ ਹੀ ਬਣਦੇ ਸਨ ਮੈਨੂੰ।
ਠੀਕ ਹੈ ਜੀ।
ਇਹ ਮੇਰੇ ਹੱਥ ਲੱਗ ਗਿਆ, ਸਾਂਭ ਲਿਆ ਜੀ।
ਤੇ ਇਹ ਆ ਗਈ, ਉਹ ਤਾਂ ਉਹੀ ਆ ਗਈ, ਤੇ ਆਹ ਕੀ ਚੀਜ਼ ਹੈ ਜੀ?
ਇਹ ਬਲੌਰ ਕਹਿੰਦੇ ਆ ਜੀ ਇਹਨੂੰ, ਬਲੌਰ।
ਠੀਕ ਹੈ ਜੀ, ਇਹ ਕਾਸ ਤੋਂ?
ਇਹ ਕੰਚ ਦਾ ਸ਼ੋਅ ਵਜੋਂ ਬਣਾਇਆ ਵਾ ਜੀ। ਉਹ ਸਮੇਂ ਤੇ ਰਿਸਕ ਸੀ, ਮਤਲਬ ਕਿ ਆਮ ਬਣਦੇ ਨਹੀਂ, ਕੋਈ ਇਨਾਮ ਨੂਮ ਦਿੱਤਾ ਸੀ ਕਿਸੇ ਨੂੰ।
ਠੀਕ ਹੈ ਜੀ, ਠੀਕ ਆ, ਠੀਕ ਆ।
ਹਾਂ, ਅਗਲਾ ਕਹਿੰਦਾ ਤੇਰੇ ਨਾਲ ਬਲੌਰ ਲੱਗੇ ਵੇ ਆ, ਉਹ ਚੀਜ਼ ਸੀ ਇਹ।
ਤੇ ਉਹ ਪਿਸਤੌਲ ਦਾ ਆ ਗਿਆ ਜੀ?
ਇਹ ਪਿਸਤੌਲ ਦਾ ਕਵਰ ਆ ਜੀ ਸਾਡਾ, ਇਹਦਾ ਆਪਦਾ ਹੀ ਸੀਗਾ, ਇਹ ਥੋੜ੍ਹਾ ਪੁਰਾਣਾ ਪੈ ਗਿਆ ਹੁਣ।
ਠੀਕ ਹੈ ਜੀ, ਠੀਕ ਆ। ਹਾਂ।
ਇਹ ਬੰਸਾਵਲੀ ਆ ਸਾਡੀ ਜੀ। ਸਾਡਾ ਪਿਛਲਾ ਪਿੰਡ ਧੂਰਕੋਟ ਆ ਜੀ, ਤਪਾ ਨੇੜੇ।
ਠੀਕ ਹੈ ਜੀ।
ਹਾਂ, ਸ਼ੇਰਗਿੱਲ ਗੋਤ ਆ, ਉੱਥੋਂ ਅਸੀਂ, ਸਮਝ ਲਓ ਵੀ ਅਸੀਂ ਸੱਤਵੀਂ ਪੀੜ੍ਹੀ ਚ ਆ, ਇੱਕ ਲਾਈਨ ਦੀ ਇੱਕ ਪੀੜ੍ਹੀ ਆ। ਆਹ ਸੀ ਮੇਰਾ ਨਾਮ ਸਵਰਨ ਸਿੰਘ।
ਠੀਕ ਹੈ ਜੀ।
ਹਾਂਜੀ, ਤਾਂ ਕਿ ਵੀ ਲੋਕ ਪੜ੍ਹ ਸਕਣ ਵੀ ਆਹ ਹੋ ਕੇ ਗਏ ਹੁਣ, ਜਦੋਂ ਸਰਪੰਚ ਬਣਨ ਲੱਗਿਆ ਜੀ ਉਦੋਂ ਦੀ ਆ।
ਠੀਕ ਹੈ ਜੀ, 1953 ਤੋਂ ਬਣਨ ਲੱਗੀ ਹੈ ਜੀ।
53 ਤੋਂ ਇਹਨੇ ਸਰਪੰਚੀ ਦੀ ਚੋਣ ਲੱਗੀ ਆ।
ਠੀਕ ਹੈ ਜੀ।
ਹਾਂਜੀ। ਉਹ ਤੁਰੀ ਜਾਂਦੀ ਜੀ ਬਸ। ਆਹ ਬਾਬਾ ਲੈ ਸ਼ੋਅ ਵਾਸਤੇ ਛਤਰੀ ਪੱਟ ਗਈ ਜੀ, ਗਰੀਬੀ ਆ ਗਈ ਥੋੜ੍ਹੀ ਜਿਹੀ, ਲਿਆਉਣੇ ਆ ਜੀ।
ਠੀਕ ਹੈ ਜੀ, ਠੀਕ ਆ। ਇਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ ਤੇ ਘੰਟੀ ਦਾ ਬਟਨ ਦੱਬ ਦਿਓ। ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਵੀਡੀਓ।